ਗੱਡੀਆਂ ਲੈ ਕੇ ਆਉਂਦੇ ਨੇ ਤੇ ਸੀਤਾ ਮਾਤਾ ਨੂੰ ravan ਗੱਡੀ ਵਿੱਚ ਲੰਮੇ ਪਾ ਕੇ ਡਿੱਗੀ 'ਚ ਲੈ ਕੇ ਜਾਂਦਾ। ਸੂਰਨਖਾ ਆਉਂਦੀ ਹੈ, ਸਾਤ ਸਮੁੰਦਰ ਪਾਰ ਤੇਰੇ ਪਿੱਛੇ ਪਿੱਛੇ ਆ ਗਈ, ਇਹ ਚੋਲੀ ਕੇ ਪਿੱਛੇ।
ਬਿਲਕੁਲ।
ਇਹ ਗਾਣੇ ਇਹ ਕਿੱਥੇ ਲਿਖਿਆ ਹੈ, ਦਰਜ ਕਿੱਥੇ ਹੈ?
ਤੁਸੀਂ ਇੱਕ ਗਾਣਾ ਬੋਲਿਆ ਸਾਤ ਸਮੁੰਦਰ ਪਾਰ, ਇਹ ਪਰਚਾ ਉਸ ਤੇ ਦਰਜ ਹੋਇਆ ਜੇ। ਉਹ ਸੱਤ ਸਮੁੰਦਰ ਤੇ ਕੋਈ ਗਿਆ ਨਹੀਂ, ਇਹ ਜ਼ਰੂਰ ਚਲ ਗਿਆ ਹੋਣਾ।
ਕਦੀ ਝਾਕੀਆਂ ਬਣਾਈਆਂ ਜਾਂਦੀਆਂ ਨੇ, ਕਦੀ ਆਦਿ ਪੁਰਸ਼ ਵਰਗੀ ਫਿਲਮ ਆ ਜਾਂਦੀ ਹੈ, ਜਿਹੜੇ ਕਿਰਦਾਰ ਹੈ ਵੀ ਨਹੀਂ, ਜਿਹੜੇ ਰੂਪ ਹੈ ਵੀ ਨਹੀਂ ਆਪਣੇ ਵੱਲੋਂ ਅਸੀਂ ਬਣਾ ਦਿੰਦੇ ਆ, ਫਿਰ ਇਹ ਸਾਡੀਆਂ ਬੇਵਕੂਫੀਆਂ ਨਹੀਂ?
ਇਹ ਬੜੇ ਚਿਰ ਦੇ ਪਏ ਹੋਏ ਖਿਲਾਰੇ ਨੇ, ਸਾਡੇ ਸਮਾਜ ਦੇ ਲੋਕਾਂ ਨੇ ਕਦੀ ਕਿੰਤੂ ਪਰੰਤੂ ਕੀਤਾ ਹੀ ਨਹੀਂ। ਜੋ ਤੁਸੀਂ ਟੀਵੀ 'ਚ ਵਿਖਾਤਾ, ਜਿਹਨੂੰ ਮਰਜ਼ੀ ਜੋ ਮਰਜ਼ੀ ਬਣਾਤਾ, ਜਿਹੜਾ ਮੂੰਹ ਚੁੱਕਦਾ ਸਰੂਪ ਬਣ ਜਾਂਦਾ, ਚਾਹੇ ਉਹ ਨਸ਼ੇੜੀ ਆ ਜਾਂ ਉਹਦਾ ਕੋਈ ਕਰੈਕਟਰ ਨਹੀਂ।
ਅੱਜ ਮੰਡੀਰਾਂ ਆ ਰਹੀਆਂ ਨੇ ਰਾਮਲੀਲਾ ਦੇਖਣ ਤੇ ਨੁੱਕਰ ਦੇ ਵਿੱਚ ਬਹਿ ਕੇ ਸੀਟੀਆਂ ਮਾਰਦੀਆਂ ਨੇ। ਰਾਮਲੀਲਾ ਦੇ ਵਿੱਚ ਕੋਈ ਪਰਿਵਾਰ ਵੀ ਦੇਖੇ ਨੇ, ਉਹਨਾਂ ਨੇ ਦੇਖਣੀ ਬੰਦ ਕਰਤੀ, ਉਹ ਕਹਿੰਦੇ ਅਸੀਂ ਕਿਉਂ ਦੇਖਣ ਜਾਈਏ, ਉੱਥੇ ਸੀਟੀਆਂ ਵੱਜਦੀਆਂ।
ਸੀਟੀਆਂ ਵੱਜਣ ਦਾ ਇੱਕੋ ਕਾਰਨ ਹੈ, ਜਦੋਂ ਅਸੀਂ ਅਸ਼ਲੀਲ dance, ਅਸ਼ਲੀਲ ਉੱਥੇ ਚੀਜ਼ਾਂ ਦਿਖਾਵਾਂਗੇ, ਗਾਣੇ ਹਿੰਦੀ ਲਾਵਾਂਗੇ ਤੇ ਸੀਟੀਆਂ dance ਤੇ ਵੱਜਣਗੇ ਕਿਉਂ ਨਹੀਂ? ਮੈਂ ਸਖਤ ਤੌਰ ਤੇ ਬਿਲਕੁਲ ਤਾੜਨਾ ਕਰਨ ਜਾ ਰਿਹਾ ਉਹਨਾਂ ਰਾਮਲੀਲਾ ਕਲੱਬਾਂ ਨੂੰ, ਪਿਛਲੀ ਵਾਰ ਦੀ ਤਰ੍ਹਾਂ ਮੈਨੂੰ ਫਿਰ ਪਰਚੇ ਨਾ ਦਰਜ ਕਰਾਉਣੇ ਪੈਣ। Punjab ਦੇ ਵਿੱਚ ਜਿਹੜੇ ਰਾਮਲੀਲਾ ਕਲੱਬ ਨੇ, ਜਿੱਥੇ ਤੁਸੀਂ ਬੇਅਦਬੀ, ਜਿਹੜਾ ਅਸ਼ਲੀਲ dance ਤੇ ਨਾਚ ਦੀ ਗੱਲ ਕਰੋਗੇ, ਉਹ ਬਿਲਕੁਲ ਸਟੇਜਾਂ ਤੇ ਨਹੀਂ ਹੋਣਗੇ।
ਹੂੰ
ਜੇਕਰ ਹੋਣਗੇ ਤੇ ਫਿਰ ਪਰਚੇ ਲਈ ਤੁਸੀਂ ਤਿਆਰ ਰਹੋ। ਕੋਈ ਦੂਸਰਾ ਸਮਾਜ ਸਾਨੂੰ ਨੀਵਾਂ ਨਹੀਂ ਕਰਦਾ, ਸਾਡਾ ਆਪਣਾ ਸਮਾਜ ਹੀ ਸਾਨੂੰ ਨੀਵਾਂ ਕਰਨ ਤੇ ਤੁਲਿਆ। ਮੇਰੇ ਕਿਰਾਏ ਪਰਚੇ 'ਚ ਕਿਸੇ 'ਚ ਕੋਈ ਰਾਜੀਨਾਮਾ ਨਹੀਂ ਹੁੰਦਾ। ਰਾਮਲੀਲਾ ਕਲੱਬ Punjab ਦੇ ਵਿੱਚ ਇਹ ਕੋਈ ਰਾਮਲੀਲਾ ਨਹੀਂ ਕਰਾ ਰਹੇ, ਇਹਨਾਂ ਦੀ ਦੌੜ ਲੱਗੀ ਹੋਈ ਹੈ ਇੱਕ ਦੂਜੇ ਤੋਂ ਵਧੀਆ ਚੀਜ਼ ਕਰਨ ਦੀ।
ਹੂੰ ਬਿਲਕੁਲ।
ਇਹ ਕੰਪੀਟੀਸ਼ਨ ਤੁਸੀਂ ਕਰਨਾ ਚਾਹ ਕੇ ਕਿਸੇ ਬਿਜ਼ਨਸ ਕਰੋ, ਇਹ ਸਾਡਾ ਹੀ ਸਮਾਜ ਕੰਪੀਟੀਸ਼ਨ ਲਈ ਮਿਲਿਆ ਤੁਹਾਨੂੰ। ਤੇ ਜਿਹੜੇ ਲੋਕ ਜਿਹੜੇ ਇੱਥੇ ਸਟਿੱਕਰ ਬਣਾਉਂਦੇ ਨੇ ਜਾਂ ਇੱਥੇ ਹਾਸੇ ਵਾਲੇ ਬਣਾਉਂਦੇ ਨੇ, ਉਹਨਾਂ ਨੂੰ ਵੀ ਵਾਰਨਿੰਗ ਆ। ਇੰਸਟਾ ਫੇਸਬੁੱਕ ਤੇ ਉਹਨਾਂ ਦੀ ਆਈਡੀਆਂ ਵੀ ਸਰਚ ਹੋ ਰਹੀਆਂ ਨੇ। ਜਿੱਦਣ ਸਾਡੀ ਰੇਂਜ 'ਚ ਆ ਗਏ ਤੇ ਪਰਚਾ ਉਹਨਾਂ ਤੇ ਵੀ ਦਰਜ ਹੋਏਗਾ।
The city headlines ਦੇਖਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਜਿਸ ਕਿ ਤੁਸੀਂ ਜਾਣਦੇ ਹੋ ਕਿ ਪੂਰੇ ਭਾਰਤ ਦੇ ਵਿੱਚ ਤੇ Punjab ਦੇ ਵਿੱਚ ਆਏ ਦਿਨ ਕੋਈ ਨਾ ਕੋਈ ਮੁੱਦਾ ਜ਼ਰੂਰ ਭਖਦਾ ਹੈ। ਹੁਣ ਜਿਹੜਾ Punjab ਦੇ ਵਿੱਚ ਕਿਸੇ ਨਾ ਕਿਸੇ ਧਰਮ ਨੂੰ ਲੈ ਕੇ ਬੇਅਦਬੀ ਦੇ ਮਾਮਲੇ ਸਾਹਮਣੇ ਆਉਂਦੇ ਨੇ, ਲੇਕਿਨ ਹੁਣ ਉਹਨਾਂ ਨੂੰ ਲੈ ਕੇ ਜਿਹੜੇ ਰਾਸ਼ਟਰੀ ਭਗਵਾ ਸੈਨਾ ਦੇ ਨੈਸ਼ਨਲ ਪ੍ਰੈਜ਼ੀਡੈਂਟ ਪੰਕਜ ਦਵੇਸਰ ਐਕਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ। ਨਰਾਤਿਆਂ ਦੇ ਦਿਨ ਨੇੜੇ ਆਉਣ ਵਾਲੇ ਨੇ, ਪੂਰੇ ਅੰਮ੍ਰਿਤਸਰ ਦੇ ਵਿੱਚ ਲੰਗੂਰ ਮੇਲਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ ਤੇ ਜਿੱਥੇ ਕਿ ਆਪਾਂ ਗੱਲ ਕਰਦੇ ਹਾਂ ਹਰ ਮੰਦਰ ਦੇ ਵਿੱਚ ਰਾਮਲੀਲਾ ਵੀ ਖੇਡੀ ਜਾਂਦੀ ਹੈ। ਪ੍ਰਭੂ ਰਾਮ ਜਿਹੜੇ ਕਣ ਕਣ ਦੇ ਵਿੱਚ ਰਮੇ ਹੋਏ ਨੇ, ਜਿਨ੍ਹਾਂ ਦੇ ਅੱਗੇ ਸਾਰਾ ਬ੍ਰਹਮੰਡ ਝੁਕਦਾ ਹੈ, ਤੇ ਉਹਨਾਂ ਰਾਮ ਜੀ ਦੀ ਜਿਹੜੀ ਜੀਵਨ ਨੂੰ ਲੈ ਕੇ ਰਮਾਇਣ ਹੁੰਦੀ ਆ, ਰਾਮਲੀਲਾ ਹੁੰਦੀ, ਹਰ ਮੰਦਰ ਦੇ ਵਿੱਚ ਖੇਡੀ ਜਾਂਦੀ ਹੈ। ਲੇਕਿਨ ਕਿਤੇ ਨਾ ਕਿਤੇ ਉਸ ਰਾਮਲੀਲਾ ਦੇ ਦੌਰਾਨ ਉਹ ਕੁਝ ਅਜਿਹੇ ਦ੍ਰਿਸ਼ ਦਿਖਾ ਦਿੰਦੇ ਨੇ ਜਿਹਨੂੰ ਲੈ ਕੇ ਸਮਾਜ ਦੇ ਵਿੱਚ ਮਜ਼ਾਕ ਦਾ ਹਿੱਸਾ ਬਣ ਜਾਂਦੇ ਨੇ। ਉਹਨਾਂ ਨਾਈਟਾਂ ਦੇ ਵਿਚਾਲੇ ਜਿਹੜਾ ravan ਦਰਬਾਰ ਲਗਾ ਕੇ ਅਸ਼ਲੀਲ ਗਾਣੇ ਵੀ ਚਲਾਏ ਜਾਂਦੇ ਨੇ। ਸੋ ਉਸ ਮੁੱਦੇ ਨੂੰ ਲੈ ਕੇ ਜਿਹੜੇ ਪੰਕਜ ਦਵੇਸਰ ਨੇ, ਉਹਨਾਂ ਨੇ ਇਸ ਵਾਰ ਸਖਤ ਤੌਰ ਤੇ ਜਿਹੜੀ ਚੁਣੌਤੀ ਦਿੱਤੀ ਹੈ ਕਿ ਜਿਹੜੇ ਵੀ ਵਿਅਕਤੀ, ਜਿਹੜੀਆਂ ਸੰਸਥਾਵਾਂ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦੇਣਗੀਆਂ, ਉਹਨਾਂ ਦੇ ਉੱਪਰ ਪਰਚਾ ਕੀਤਾ ਜਾਵੇਗਾ, ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਵਕਤ ਸਾਡੇ ਨਾਲ ਮੌਜੂਦ ਨੇ ਪੰਕਜ ਵਿਸਰ ਜੀ, ਸਵਾਗਤ ਕਰ ਲੈਂਦੇ ਹਾਂ ਜੀ ਤੁਹਾਡਾ। ਪੰਕਜ ਜੀ, ਇਹ ਜਿਹੜਾ ਮੁੱਦਾ ਤੁਸੀਂ ਜਿਹੜਾ ਤੁਸੀਂ ਐਲਾਨ ਕਰ ਦਿੱਤਾ ਹੈ ਕਿ ਅਸੀਂ ਪਰਚੇ ਦਰਜ ਕਰਾਂਗੇ, ਸਾਰਾ ਮਾਮਲਾ ਜ਼ਰੂਰ ਸਮਝਾਇਆ ਜਾਵੇ।
ਦੇਖੋ ਜੀ, ਜਿਹੜੀ ਪੰਜਾਬ ਦੇ ਵਿੱਚ ਜਾਂ ਹੋਰ ਵੀ ਪੰਜਾਬ ਤੋਂ ਬਾਹਰ ਮਰਿਆਦਾ ਪੁਰਸ਼ੋਤਮ ਪ੍ਰਭੂ ਸ਼੍ਰੀ ਰਾਮ ਜੀ ਦੇ ਜੀਵਨ ਤੇ ਆਧਾਰਿਤ ਜਿਹੜੀ ਲੋਕਾਂ ਨੂੰ ਪ੍ਰੇਰਿਤ ਕਰਨ ਲਈ ਇੱਕ ਰਾਮਲੀਲਾ ਦੇ ਤੌਰ ਤੇ ਦਿਖਾਈ ਜਾਂਦੀ ਹੈ, ਮੈਂ ਸਖਤ ਤੌਰ ਤੇ ਬਿਲਕੁਲ ਤਾੜਨਾ ਕਰਨ ਜਾ ਰਿਹਾ ਉਹਨਾਂ ਰਾਮਲੀਲਾ ਕਲੱਬਾਂ ਨੂੰ, ਪਿਛਲੀ ਵਾਰ ਦੀ ਤਰ੍ਹਾਂ ਮੈਨੂੰ ਫਿਰ ਪਰਚੇ ਨਾ ਦਰਜ ਕਰਾਉਣੇ ਪੈਣ। ਅੱਜ ਮੈਂ ਤਾਂ ਤੁਹਾਡੇ ਸਾਹਮਣੇ ਇਸ ਸਿਟੀ ਸਿਟੀ ਨਿਊਜ਼ ਦੇ ਸਾਹਮਣੇ ਅੱਜ ਆਪਣੀ ਗੱਲ ਰੱਖਣ ਜਾ ਰਿਹਾ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣੇ ਮਾਧਿਅਮ ਨਾਲ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ। ਦੇਖੋ, ਸਾਡੇ ਜਿਹੜੇ ਪ੍ਰਭੂ ਸ਼੍ਰੀ ਰਾਮ ਨੇ, ਮਰਿਆਦਾ ਪੁਰਸ਼ੋਤਮ ਪ੍ਰਭੂ ਸ਼੍ਰੀ ਰਾਮ ਜੀ, ਜੇ ਉਹਨਾਂ ਦੇ ਜੀਵਨ ਦੀ ਗੱਲ ਕਰ ਲਈਏ, ਉਹਨਾਂ ਦੇ ਜੀਵਨ ਦੇ ਵਿੱਚ ਸਾਰੀ ਮਰਿਆਦਾ ਹੀ ਭਰੀ ਪਈ ਹੈ। ਉਹਨਾਂ ਨੇ ਆਪਣੇ ਪਿਤਾ ਜੀ ਦੇ ਕਹਿਣ ਤੇ ਚੌਦਾਂ ਸਾਲ ਦਾ ਬਨਵਾਸ ਕੱਟਿਆ, ਫਿਰ ਉਹਨਾਂ ਦੀ ਪਤਨੀ ਨੇ ਉਹ ਤੋਂ ਜ਼ਿਆਦਾ ਜਿਹੜਾ ਮਰਿਆਦਾ ਨਿਭਾਉਂਦੇ ਹੋਏ ਉਹਨਾਂ ਦੇ ਨਾਲ ਗਏ। ਫਿਰ ਉਹਨਾਂ ਦੇ ਭਰਾ ਜਿਹੜੇ ਲਕਸ਼ਮਣ ਜੀ, ਫਿਰ ਉਹਨਾਂ ਨੇ ਵੀ ਮਰਿਆਦਾ ਨਿਭਾਈ, ਉਹਨਾਂ ਦੇ ਨਾਲ ਉਹਨਾਂ ਨੇ ਬਿਲਕੁਲ ਬਨਵਾਸ ਕੱਟਿਆ। ਤੇ ਫਿਰ ਭਰਤ ਜੀ, ਜਿਨ੍ਹਾਂ ਨੇ ਉਹਨਾਂ ਦੀ ਖੜਾਵਾ ਲੈ ਕੇ ਉਹ ਆਪਣਾ ਸਾਰੀ ਉਮਰ ਰਾਜ ਨਹੀਂ ਕੀਤਾ, ਆਪਣੀ ਰਾਜ ਗੱਦੀ ਤੇ ਉਹਨਾਂ ਦੀਆਂ ਖੜਾਵਾਂ ਨੂੰ ਰੱਖਿਆ। ਦੇਖੋ, ਹੁਣ ਅੱਜ ਕਰੀਏ ਅੱਜ ਕੱਲ ਦੇ ਕਲੱਬਾਂ ਦੀ, ਜਿਹੜੇ ਰਾਮਲੀਲਾ ਜਿਹੜੇ ਕਲੱਬ ਬਣੇ ਹੋਏ ਨੇ ਪੰਜਾਬ ਦੇ ਵਿੱਚ, ਉਹਨਾਂ ਦੀਆਂ ਬੇਅਦਬੀਆਂ ਦੀ ਗੱਲ ਕਰੀਏ। ਪਿਛਲੇ ਸਾਲ ਭਗਵਾ ਸੈਨਾ ਦੀ ਟੀਮਾਂ ਨੇ ਇੱਕ ਪੂਰੀਆਂ ਸੰਗਠਨ ਨੇ ਟੀਮਾਂ ਤਿਆਰ ਕੀਤੀਆਂ, ਜਿਹੜੇ ਅਸੀਂ ਦੋ ਪਰਚੇ ਦਰਜ ਕਰਾਏ ਆ, ਜਿਹੜੇ ਪਰਚੇ ਦੀ ਕਾਪੀ ਮੇਰੇ ਹੱਥ ਦੇ ਵਿੱਚ ਨੇ। ਹੁਣ ਫਿਰ ਤੋਂ ਰਾਮਲੀਲਾ ਸ਼ੁਰੂ ਹੋਣ ਜਾ ਰਹੀ ਆ। ਹੁਣ ਮੈਂ ਇਹਦੇ ਵਿੱਚ ਉਹਨਾਂ ਲੋਕਾਂ ਨੂੰ ਜਿਹੜੇ ਰਾਮਲੀਲਾ ਨੂੰ ਪ੍ਰਸੀਡ ਕਰਦੇ ਨੇ, ਕਲੱਬ ਪੰਜਾਬ ਦੇ ਵਿੱਚ ਜਿਹੜੇ ਰਾਮਲੀਲਾ ਕਲੱਬ ਨੇ ਤੇ ਡਾਇਰੈਕਟਰ ਨੇ ਖਾਸ ਤੌਰ ਤੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵਾਂ, ਤਨ ਮਨ ਧਨ ਦੇ ਨਾਲ ਭਗਵਾ ਸੈਨਾ ਤੁਹਾਡੇ ਨਾਲ ਖੜੀ ਆ, ਪਰ ਜਿੱਥੇ ਤੁਸੀਂ ਬੇਅਦਬੀ, ਜਿਹੜਾ ਅਸ਼ਲੀਲ dance ਤੇ ਨਾਚ ਦੀ ਗੱਲ ਕਰੋਗੇ, ਉਹ ਬਿਲਕੁਲ ਸਟੇਜਾਂ ਤੇ ਨਹੀਂ ਹੋਣਗੇ। ਜੇਕਰ ਹੋਣਗੇ ਤੇ ਫਿਰ ਪਰਚੇ ਲਈ ਤੁਸੀਂ ਤਿਆਰ ਰਹੋ।
ਪਰ ਪੰਕਜ ਜੀ, ਲੱਗਦਾ ਕੀ ਹੈ, ਹਿੰਦੂ ਸਮਾਜ ਦੇ ਲੋਕ ਹੁੰਦੇ ਨੇ, ਰੂਪ ਧਾਰ ਕੇ ਜਦੋਂ ਸਟੇਜਾਂ ਤੇ ਚੜ੍ਹ ਜਾਂਦੇ ਆ ਔਰ ਬਾਣੇ ਪਾ ਲੈਂਦੇ ਆ, ਤੇ ਫਿਰ ਉਹਨਾਂ ਬਾਣਿਆਂ ਦੀ ਜਿਹੜੇ ਪੁਰਸ਼ੋਤਮ ਮਰਿਆਦਾ ਪੁਰਸ਼ੋਤਮ ਰਾਮ ਜੀ ਨੇ, ਉਹਨਾਂ ਦੇ ਮਤਲਬ ਜਿੱਥੇ ਸਟੇਜ ਤੇ ਚਰਨ ਪਏ ਹੋਣ ਜਾਂ ਉੱਥੇ ਆਪਾਂ ਜੋਤ ਜਗਾ ਦਿੰਦੇ ਆ ਤੇ ਦੂਜੇ ਪਾਸੇ ਅਸੀਂ ਡਾਂਸਰਾਂ ਨਚਾ ਦਿੰਦੇ ਆ ਸਟੇਜਾਂ ਦੇ ਉੱਪਰ, ਤੇ ਆਪਾਂ ਸਮਾਜ ਆਪਣੀ ਗਲਤੀਆਂ ਹੀ ਆ ਸਾਡੀਆਂ ਇਹ।
ਦੇਖੋ, ਕੋਈ ਦੂਸਰਾ ਸਮਾਜ ਸਾਨੂੰ ਨੀਵਾਂ ਨਹੀਂ ਕਰਦਾ, ਕੋਈ ਦੂਸਰਾ ਸਮਾਜ ਸਾਨੂੰ ਨੀਵਾਂ ਨਹੀਂ ਕਰਦਾ, ਸਾਡਾ ਆਪਣਾ ਸਮਾਜ ਹੀ ਸਾਨੂੰ ਨੀਵਾਂ ਕਰਨ ਤੇ ਤੁਲਿਆ। ਦੇਖੋ, ਹੋ ਸਕਦਾ ਹਜ਼ਾਰ ਕਈ ਸਾਲਾਂ ਪਹਿਲਾਂ ਇਹ ਪ੍ਰਥਾ ਚੱਲਦੀ ਹੋਵੇ, ਕਿਉਂਕਿ ਜਦੋਂ ਮੈਂ ਪਿਛਲੀ ਵਾਰੀ ਪਰਚੇ ਦਰਜ ਕਰਾਏ, ਕੁਝ ਲੋਕਾਂ ਨੇ ਮੈਨੂੰ ਕਿਹਾ ਸਾਡੇ ਦਾਦੇ ਵੀ ਇਹ ਕੁਝ ਕਰਦੇ ਸਨ, ਪਰ ਅੱਜ ਇਹ ਕੁਝ ਨਹੀਂ ਹੋਏਗਾ।
ਅੱਜ ਮਰਿਆਦਾ 'ਚ ਰਾਮਲੀਲਾ ਹੋਏਗੀ, ਜੇ ਨਹੀਂ ਕਰਨੀ ਤਾਂ ਤੁਹਾਡੀ ਮਰਜ਼ੀ। ਦੇਖੋ, ਤੁਹਾਡੀਆਂ ਰਾਮਲੀਲਾ ਨਾ ਕਰਨਾ ਪ੍ਰਭੂ ਸ਼੍ਰੀ ਰਾਮ ਜੀ ਦਾ ਕੁਛ ਘਟਣਾ ਨਹੀਂ। ਸਾਫ ਸੁਥਰੀ ਗੱਲ, ਜੇਕਰ ਮਰਿਆਦਾ 'ਚ ਕਰੋਗੇ ਤੇ ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਖੜੇ ਆ, ਤੇ ਜੇਕਰ ਮਰਿਆਦਾ ਭੰਗ ਕਰੋਗੇ, ਅਸ਼ਲੀਲ dance ਕਰਾਓਗੇ, ਗਾਣੇ ਲਗਾਓਗੇ, ਗਾਣਾ ਅਸੀਂ ਕੋਈ ਨਹੀਂ ਚੱਲਣ ਦੇਣਾ, ਚਾਹੇ ਹਿੰਦੀ ਤੇ ਚਾਹੇ ਪੰਜਾਬੀ ਤੇ ਚਾਹੇ ਕਿਸੇ ਹੋਰ ਭਾਸ਼ਾ 'ਚ। ਉੱਥੇ ਜਿਹੜੀ ਮਰਿਆਦਾ ਬਣਦੀ ਆ ਉਸ ਮਰਿਆਦਾ ਦੇ ਤਹਿਤ ਕੰਮ ਹੋਏਗਾ। ਜੇ ਕਿਸੇ ਨੂੰ ਨਹੀਂ ਸਮਝ, ਮੇਰੇ ਫੇਸਬੁੱਕ ਉੱਤੇ ਮੇਰਾ ਨੰਬਰ ਆ, ਮੇਰੀ ਟੀਮ ਦਾ ਨੰਬਰ ਆ, ਸਾਡੇ ਨਾਲ ਕੰਟੈਕਟ ਕਰ ਲਓ। ਬਾਅਦ ਵਿੱਚ ਜਦੋਂ ਅਸੀਂ ਪਰਚੇ ਦਰਜ ਕਰਾਈਏ ਤੇ ਫਿਰ ਤੁਸੀਂ ਸਿਫਾਰਸ਼ਾਂ ਕਰਾਉਂਦੇ ਹੋ। ਮੇਰੇ ਕਰਾਏ ਪਰਚੇ 'ਚ ਕਿਸੇ 'ਚ ਕੋਈ ਰਾਜੀਨਾਮਾ ਨਹੀਂ ਹੁੰਦਾ। ਸਾਡਾ ਸੰਗਠਨ ਸਾਫ਼ ਤੌਰ ਤੇ ਗੱਲ ਕਰਦਾ ਹੈ। ਅਸੀਂ ਅੱਜ ਤਾੜਨਾ ਵੀ ਕਰ ਰਹੇ ਹਾਂ, ਵਾਰਨਿੰਗ ਵੀ ਦੇ ਰਹੇ ਹਾਂ ਤੇ ਨਾਲ ਬੇਨਤੀ ਵੀ ਕਰ ਰਹੇ ਹਾਂ, ਤੁਸੀਂ ਮਰਿਆਦਾ 'ਚ ਰਹੋ, ਅਸੀਂ ਤੁਹਾਡੇ ਨਾਲ ਆ। ਜਿੱਥੇ ਮਰਿਆਦਾ ਹਟੀ ਤੇ ਤੁਸੀਂ ਕਾਨੂੰਨ ਦੇ ਸ਼ਿਕੰਜੇ 'ਚ ਹੋ ਤੇ ਪਰਚਾ ਦਰਜ ਹੋਏਗਾ।
ਪਹਿਲਾਂ ਵੀ ਤੁਸੀਂ ਪਰਚੇ ਦਰਜ ਕਰਵਾ ਚੁੱਕੇ ਹੋ?
ਬਿਲਕੁਲ। ਦੇਖੋ, ਮੈਂ ਮੇਰੇ ਬਿਆਨਾਂ ਤੇ, ਮੇਰੇ ਕੁਝ ਹਿੰਦੂ ਸਾਥੀਆਂ ਦੇ ਬਿਆਨਾਂ ਤੇ, ਭਗਵਾ ਸੇਨਾ ਇਹੋ ਜਿਹਾ ਸੰਗਠਨ ਆ ਜਿਹਨੇ ਸਭ ਤੋਂ ਪਹਿਲਾਂ ਰਾਮਲੀਲਾ ਉੱਤੇ ਆਵਾਜ਼ ਚੁੱਕੀ। ਜੇ ਅਸੀਂ ਗੱਲ ਕਰੀਏ, ਜਿਹੜੀ ਗੱਲ ਤੁਹਾਨੂੰ ਮੈਂ ਸਮਝਾਉਣਾ ਚਾਹੁੰਦਾ, ਬੇਅਦਬੀ ਹੁੰਦੀ ਕਿਉਂ ਆ? ਰਾਮਲੀਲਾ ਕਲੱਬ ਪੰਜਾਬ ਦੇ ਵਿੱਚ ਇਹ ਕੋਈ ਰਾਮਲੀਲਾ ਨਹੀਂ ਕਰਾ ਰਹੇ, ਇਹਨਾਂ ਦੀ ਦੌੜ ਲੱਗੀ ਹੋਈ ਹੈ ਇੱਕ ਦੂਜੇ ਤੋਂ ਵਧੀਆ ਚੀਜ਼ ਕਰਨ ਦੀ, ਕੰਪੀਟੀਸ਼ਨ ਕਰ ਰਹੇ ਨੇ।
ਹੂੰ ਬਿਲਕੁਲ ਬਿਲਕੁਲ ਕੰਪੀਟੀਸ਼ਨ ਕਰਦੇ ਨੇ ਅੱਜ ਕੱਲ੍ਹ।
ਇਹ ਕੰਪੀਟੀਸ਼ਨ ਤੁਸੀਂ ਕਰਨਾ ਚਾਹ ਕੇ ਕਿਸੇ ਬਿਜ਼ਨਸ ਕਰੋ, ਇਹ ਸਾਡਾ ਹੀ ਸਮਾਜ ਕੰਪੀਟੀਸ਼ਨ ਲਈ ਮਿਲਿਆ ਤੁਹਾਨੂੰ।
ਬਿਲਕੁਲ।
ਤੁਸੀਂ ਕੰਪੀਟੀਸ਼ਨ ਦੇ ਚੱਕਰ 'ਚ ਵਧੀਆ ਡਰੈਸ ਲਿਆਉਂਦੇ ਹੋ, ਉੱਥੇ ਵਧੀਆ ਭੀੜ ਇਕੱਠੀ ਕਰਨ ਲਈ, ਬਿਲਕੁਲ, ਉੱਥੇ ਤੁਸੀਂ ਭੀੜ ਇਕੱਠੀ ਕਰਨ ਲਈ ਕੀ ਕਰਦੇ ਹੋ?
ਜਿਹੜੇ ਰੂਪ ਹੁੰਦੇ ਨਹੀਂ ਉਹ ਵੀ ਦਿਖਾਉਂਦੇ ਆ।
ਭੀੜ ਇਕੱਠੀ ਕਰਨ ਲਈ ਵੱਖਰੇ ਵੱਖਰੇ ਗਾਣੇ ਲਗਾਉਂਦੇ ਹੋ, ਅਸ਼ਲੀਲ dance ਕਰਾਉਂਦੇ ਹੋ। ਦੇਖੋ, ਜੋ ਕਰਨਾ ਤੁਸੀਂ ਕਰ ਲਿਆ, ਪਰ ਹੁਣ ਇੱਕੋ ਹੀ ਗੱਲ, ਮਰਿਆਦਾ ਪੁਰਸ਼ੋਤਮ ਜੀ ਦੀ ਜ਼ਿੰਦਗੀ ਉਦਾਂ ਹੀ ਦਿਖਾਈ ਜਾਏਗੀ ਜਿੱਦਾਂ ਦੀ ਸੀ। ਜੇਕਰ ਤੁਸੀਂ ਉਹ ਤੋਂ ਪਰੇ ਹੋਏ ਤੇ ਪਰਚੇ ਦਰਜ ਹੋਣਗੇ। ਸਾਡੀਆਂ ਟੀਮਾਂ ਬਿਲਕੁਲ ਰੈਡੀ ਨੇ। ਤੁਸੀਂ ਰਾਮਲੀਲਾ ਕਰਨ ਲਈ ਰੈਡੀ ਹੋ, ਅਸੀਂ ਚੈਕਿੰਗ ਕਰਨ ਲਈ ਰੈਡੀ ਹਾਂ। ਅਸੀਂ ਕਾਨੂੰਨ ਦੇ ਨਾਲ, ਪੁਲਿਸ ਦੇ ਨਾਲ, ਪ੍ਰਸ਼ਾਸਨ ਨਾਲ ਮਿਲ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਤੁਹਾਡੇ ਤੇ ਕਰਾਵਾਂਗੇ ਜੇ ਤੁਸੀਂ ਮਰਿਆਦਾ ਤੋਂ ਹਟੇ।
ਪਰ ਇਹ ਹੁੰਦਾ ਕੀ ਆ, ਅਯੋਧਿਆ ਦੇ ਵਿੱਚ ਅਸੀਂ ਐਡਾ ਭਰਵਾਂ ਨਾਅਰਾ ਦਿੱਤਾ ਕਿ ਜੈ ਸ਼੍ਰੀ ਰਾਮ ਦਾ, ਪੰਜ ਸੌ ਸਾਲ ਅਸੀਂ ਮੰਦਰ ਨਹੀਂ ਬਣਵਾ ਪਾਏ। ਹੁਣ ਅਸੀਂ ਜਦੋਂ ਸਮਾਜ ਦੇ ਵਿੱਚ ਆ ਕੇ ਦੇਖਦੇ ਹਾਂ ਕਿ ਕਦੀ ਝਾਕੀਆਂ ਬਣਾਈਆਂ ਜਾਂਦੀਆਂ ਨੇ, ਕਦੀ ਆਦਿ ਪੁਰਸ਼ ਵਰਗੀ ਫਿਲਮ ਆ ਜਾਂਦੀ ਹੈ, ਜਿਹੜੇ ਕਿਰਦਾਰ ਹੈ ਵੀ ਨਹੀਂ, ਜਿਹੜੇ ਰੂ ਰੂਪ ਹੈ ਵੀ ਨਹੀਂ ਆਪਣੇ, ਉਹ ਅਸੀਂ ਬਣਾ ਦਿੰਦੇ ਹਾਂ। ਤੇ ਫਿਰ ਸਾਡੇ ਸਮਾਜ ਦੇ ਲੋਕ ਨੇ ਕਦੀ ਫਿਲਮਾਂ ਬਣਾਤੀਆਂ, ਕਦੀ ਇਹ ਕੁਛ ਬਣਾਤਾ, ਕਦੀ ਝਾਕੀਆਂ ਬਣਾਤੀਆਂ, ਫਿਰ ਇਹ ਸਾਡੀਆਂ ਬੇਵਕੂਫੀਆਂ ਨਹੀਂ?
ਦੇਖੋ, ਇਹ ਬੜੇ ਚਿਰ ਦੇ ਪਏ ਹੋਏ ਖਿਲਾਰੇ ਨੇ। ਖਿਲਾਰੇ ਦਾ ਮਤਲਬ ਸਾਡੇ ਸਮਾਜ ਦੇ ਲੋਕਾਂ ਨੇ ਕਦੀ ਕਿੰਤੂ ਪਰੰਤੂ ਕੀਤਾ ਹੀ ਨਹੀਂ। ਜੋ ਤੁਸੀਂ ਟੀਵੀ 'ਚ ਵਿਖਾਤਾ, ਜਿਹਨੂੰ ਮਰਜ਼ੀ ਜੋ ਮਰਜ਼ੀ ਬਣਾਤਾ, ਪਰ ਸਾਡਾ ਹੌਲੀ ਹੌਲੀ ਜਿਹੜਾ ਸਟੈਪ ਹੈ ਵੱਧ ਰਿਹਾ। ਸਭ ਤੋਂ ਪਹਿਲਾਂ ਅਸੀਂ ਹਾਂ ਦਾ ਨਾਰਾ ਮਾਰਿਆ ਸੀ ਵੀ ਤੁਸੀਂ ਰਾਮਲੀਲਾ ਦੇ ਵਿੱਚ ਬੇਅਦਬੀ ਨਾ ਕਰੋ, ਅਸੀਂ ਤਨ ਮਨ ਧਨ ਨਾਲ ਤੁਹਾਡੇ ਨਾਲ ਖੜੇ ਹਾਂ।
ਹੂੰ
ਦੂਸਰੀ ਗੱਲ, ਜਿਹੜੀ ਗੱਲ ਤੁਸੀਂ ਕਰ ਰਹੇ ਹੋ, ਬਿਲਕੁਲ ਤੁਹਾਡੀ ਗੱਲ ਸਹੀ ਆ। ਜਿਹੜਾ ਮੂੰਹ ਚੁੱਕਦਾ ਸਰੂਪ ਬਣ ਜਾਂਦਾ, ਚਾਹੇ ਉਹ ਨਸ਼ੇੜੀ ਆ ਜਾਂ ਉਹਦਾ ਕੋਈ ਕਰੈਕਟਰ ਨਹੀਂ, ਮੂੰਹ ਚੁੱਕਦਾ ਤੇ ਆਪਣੇ ਨੂੰ ਰੱਬ ਬਣਾ- ਬ- ਅਹ ਰੱਬ ਦੇ ਰੂਪ 'ਚ ਧਾਰ ਲੈਂਦਾ।
ਰੂਪ 'ਚ ਧਾਰ ਲੈਂਦਾ।
ਪਰ ਹੁਣ ਨਹੀਂ ਚੱਲਣਾ। ਹੁਣ ਪਹਿਲੇ ਪਰਚੇ ਤੁਹਾਨੂੰ ਮੈਂ ਦਿਖਾ ਦੇਣਾ, ਜੇ ਕਿਸੇ ਦੀਆਂ ਅੱਖਾਂ ਨਹੀਂ ਖੁੱਲੀਆਂ ਤੇ ਫਿਰ ਜੇ ਤੁਸੀਂ ਕਰੋਗੇ ਤੇ ਫਿਰ ਭਰਨ ਲਈ ਵੀ ਤਿਆਰ ਰਹੋ ਤੇ ਆਪਣੇ ਵਕੀਲਾਂ ਨਾਲ ਵੀ ਸਲਾਹ ਕਰ ਲਓ ਵੀ ਇਹਦਾ ਕੀ ਬਣਨਾ ਹੈਗਾ। ਬਿਲਕੁਲ ਮਰਿਆਦਾ 'ਚ, ਮਰਿਆਦਾ ਪੁਰਸ਼ੋਤਮ ਦੀ ਰਾਮਲੀਲਾ ਹੋਏਗੀ, ਬਿਲਕੁਲ ਮਰਿਆਦਾ 'ਚ। ਜਿਹੜਾ ਬੰਦਾ ਮਰਿਆਦਾ ਦੀ ਉਲੰਘਣਾ ਕਰੇਗਾ ਤੇ ਉਹ ਆਪਣਾ ਜੋ ਕਰਮ ਹੈ ਉਹ ਭਰੇਗਾ।
ਪਰ ਆਪਾਂ ਦੇਖਦੇ ਹਾਂ ਫਿਲਮਾਂ ਅ, ਜਿਹੜੀਆਂ ਹਨਾ, ਜਾਂ ਆਪਾਂ video ਦੇਖਦੇ ਵਾਇਰਲ ਹੁੰਦੀਆਂ, ravan ਰੱਥ ਤੇ ਬੈਠੇ ਨੇ ਹਨਾ, ਸ਼ਰਾਬ ਦੀ ਬੋਤਲ ਫੜੀ ਹੈ ਹੱਥ ਦੇ ਵਿੱਚ, ਸੂਰਪਨਖਾ ਉਹਨਾਂ ਨੇ ਨਾਲ ਫੜੀ ਹੋਈ ਹੈ, ਜਾਂ ਸੀਤਾ ਮਾਤਾ ਨਾਲ ਉਹਨਾਂ ਨੇ ਹੱਥ 'ਚ ਫੜੇ, ਮਤਲਬ ਖਿੱਚੇ ਹੋਏ ਨੇ। ਕਈ ਜਗ੍ਹਾ video ਦੇਖਦੇ ਹਾਂ, ਗੱਡੀਆਂ ਦੇ ਗੱਡੀਆਂ ਲੈ ਕੇ ਆਉਂਦੇ ਨੇ ਤੇ ਸੀਤਾ ਮਾਤਾ ਨੂੰ ravan ਗੱਡੀ ਵਿੱਚ ਲੰਮੇ ਪਾ ਕੇ ਡਿੱਗੀ 'ਚ ਲੈ ਕੇ ਜਾਂਦਾ। ਜਿਹੜੇ ਧਰਤੀ ਦੇ ਵਿੱਚੋਂ ਜਨਮੇ ਹੋਏ ਸੀਤਾ ਮਾਤਾ, ਜਿਨ੍ਹਾਂ ਦੇ ਅੱਗੇ ਸਾਰੀ ਦੁਨੀਆ ਨਤਮਸਤਕ ਹੁੰਦੀ ਆ, ਮਾਂ ਦਾ ਦਰਜਾ ਦਿੰਦੇ ਆ, ਉਹਨਾਂ ਨੂੰ ਇਦਾਂ ਗੱਡੀਆਂ ਦੇ ਵਿੱਚ ਲੰਮੇ ਪਾ ਕੇ ਲੈ ਕੇ ਜਾਣਾ ਕਿ- ਕਿੰਨਾ ਆਪਾਂ ਮਜ਼ਾਕ ਬਣਾਉਂਦੇ ਆ। ਤੇ ਫਿਰ ਹੁਣ ਜੇ ਤੁਸੀਂ ਵਿਰੋਧ ਕਰ ਰਹੇ ਹੋ, ਲੋਕਾਂ ਨੇ ਕਮੈਂਟਾਂ ਦੇ ਵਿੱਚ ਕਹਿਣਾ ਸਿਕਿਉਰਿਟੀਆਂ ਲਈ ਕਰ ਰਹੇ ਆ ਜਾਂ ਮਜ਼ਾਕ ਬਣਾਉਣ ਲਈ ਕਰ ਰਹੇ ਆ। ਫਿਰ ਕਮੈਂਟਾਂ ਦੇ ਵਿੱਚ ਜਦੋਂ ਗਾਲਾਂ ਪੈਂਦੀਆਂ, ਫਿਰ ਉਹ ਉਹ ਮਤਲਬ ਕਿਸ ਤਰ੍ਹਾਂ ਦਾ ਮੰਜ਼ਰ ਹੁੰਦਾ?
ਤੁਸੀਂ ਇਹ ਦੱਸੋ ਵੀ ਧਰਮ ਦਾ ਕੰਮ ਕਰਨਾ ਕੋਈ ਸਿਕਿਉਰਿਟੀ ਲੈਣੀ ਹੈ? ਮੈਂ ਕੋਈ ਵਿਵਾਦਿਕ ਬਿਆਨ ਨਹੀਂ ਦੇ ਰਿਹਾ। ਮੈਂ ਜਿਸ ਧਰਮ 'ਚ ਜੰਮਿਆ ਮੈਂ ਉਹਦੀ ਗੱਲ ਕਰ ਰਿਹਾ, ਮੈਂ ਕਿਸੇ ਹੋਰ ਧਰਮ ਦੀ ਗੱਲ ਨਹੀਂ ਕਰਦਾ। ਸਾਡਾ ਅਧਿਕਾਰ ਬਣਦਾ ਆਪਣੇ ਧਰਮ ਨੂੰ ਦੇਖਣਾ। ਅਸੀਂ ਆਪਣੀ ਗੱਲ ਰੱਖ ਰਹੇ ਹਾਂ ਸਾਫ਼ ਸੁਥਰੀ ਵੀ ਦੇਖੋ, ਸਾਡੇ ਇਸ ਮੁਹਿੰਮ ਦੇ ਵਿੱਚ ਸਾਡੇ ਸਿੱਖ ਭਰਾ ਵੀ ਸਾਡਾ ਸਾਥ ਦਿੰਦੇ ਆ।
ਅੱਛਾ।
ਸਾਡੇ ਸੰਗਠਨ 'ਚ ਸਾਡੇ ਸਿੱਖ ਭਰਾ ਵੀ ਆ, ਸਾਡੀ ਸਿੱਖ ਵਿੰਗ ਵੀ ਆ। ਦੇਖੋ, ਜਿਹੜੇ ਲੋਕ ਤੁਸੀਂ ਆ ਕੀਤੀ ਨਾ ਗੱਲ, ਜਿਹੜੇ ਮੋਟਰਸਾਈਕਲ ਤੇ ਲੈ ਕੇ ਜਾ ਰਹੇ ਆ ਔਰ ਮਾਤਾ ਜੀ ਨੂੰ, ਸੀਤਾ ਜੀ ਨੂੰ ਜਾਂ ਗੱਡੀ 'ਚ, ਇਹ ਸਾਊਥ ਦੇ ਕੁਝ ਲੋਕ ਨੇ। ਮੈਂ ਇੱਥੇ ਸਰਚ ਕੀਤੀ ਸੀ।
ਅੱਛਾ ਜੀ।
ਉਹ ਲੋਕ ਸਾਊਥ ਦੀਆਂ ਸਟਿੱਕਾਂ ਬਣਾਉਂਦੇ ਨਹੀਂ ਆ, ਹਾਸੇ ਵਾਲੀਆਂ ਸਟਿੱਕਾਂ, ਇਹ ਉਹ ਸਨ।
ਅੱਛਾ।
ਪਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਪਿਛਲੇ ਸਾਲ ਦੇ ਕੀਤੇ ਹੋਏ ਪਰਚੇ ਦਰਜ ਇਸ ਵਾਰ ਰਾਮਲੀਲਾ ਦੇ ਜਿਹੜੇ ਕਲੱਬ ਨੇ ਉਹ ਸਾਡੀ ਭਗਵਾ ਸੇਨਾ ਨਾਲ ਟੱਚ ਕਰ ਰਹੇ ਨੇ।
ਅੱਛਾ ਜੀ।
ਬਿਲਕੁਲ ਲੋਕ ਥੋੜੇ ਅਵੇਅਰ ਨੇ, ਪਰ ਕੁਝ ਤੁਹਾਡੇ ਚੈਨਲ ਨਾਲ ਅਵੇਅਰ ਹੋ ਜਾਣਗੇ ਵੀ ਜੇ ਦੇਖੋ ਪਿਆਰ ਨਾਲ ਚੱਲਣਗੇ, ਅਸੀਂ ਹਰ ਚੀਜ਼ ਨਾਲ ਖੜੇ ਹਾਂ। ਜੇਕਰ ਇਹ ਕਰਨਗੇ ਬੇਅਦਬੀ ਤੇ ਅਸੀਂ ਬਿਲਕੁਲ ਕਾਨੂੰਨੀ ਕਾਰਵਾਈ ਕਰਾਂਗੇ, ਚਾਹੇ ਉਹ ਮੇਰਾ ਭੈਣ ਹੋਵੇ, ਭਾਈ ਹੋਵੇ, ਰਿਸ਼ਤੇਦਾਰ ਹੋਵੇ। ਵੇਖੋ, ਧਰਮ ਸਭ ਤੋਂ ਪਹਿਲਾਂ। ਤੇ ਜਿਹੜੇ ਲੋਕ ਜਿਹੜੇ ਇੱਥੇ ਸਟਿੱਕਾਂ ਬਣਾਉਂਦੇ ਨੇ ਜਾਂ ਇੱਥੇ ਹਾਸੇ ਵਾਲੇ ਬਣਾਉਂਦੇ ਨੇ, ਉਹਨਾਂ ਨੂੰ ਵੀ ਵਾਰਨਿੰਗ ਆ। ਇੰਸਟਾ ਫੇਸਬੁੱਕ ਤੇ ਉਹਨਾਂ ਦੀ ਆਈਡੀਆਂ ਵੀ ਸਰਚ ਹੋ ਰਹੀਆਂ ਨੇ। ਜਿੱਦਣ ਸਾਡੀ ਰੇਂਜ 'ਚ ਆ ਗਏ ਤੇ ਪਰਚਾ ਉਹਨਾਂ ਤੇ ਵੀ ਦਰਜ ਹੋਏਗਾ।
ਇੱਕ ਸਮਾਂ ਹੁੰਦਾ ਸੀਗਾ, ਰਾਮਾਨੰਦ ਸਾਗਰ ਜੀ ਨੇ ਰਮਾਇਣ ਬਣਾਈ ਸੀਗੀ, ਸਾਰੇ ਸ਼ਹਿਰ ਬੰਦ ਹੋ ਜਾਂਦੇ ਸੀਗੇ, ਪੰਜਾਬ ਬੰਦ ਹੋ ਜਾਂਦਾ ਸੀਗਾ, ਲੋਕ ਘਰਾਂ 'ਚ ਬੈਠ ਕੇ ਚਾਹੇ ਮੁਸਲਮਾਨ ਆ ਚਾਹੇ ਸਿੱਖ ਆ, ਹਿੰਦੂ ਆ, ਰਲ ਮਿਲ ਕੇ ਦੇਖਿਆ ਕਰਦੇ ਸੀਗੇ। ਅੱਜ ਮੰਡੀਰਾਂ ਆ ਰਹੀਆਂ ਨੇ ਰਾਮਲੀਲਾ ਦੇਖਣ ਤੇ ਨੁੱਕਰ ਦੇ ਵਿੱਚ ਬਹਿ ਕੇ ਸੀਟੀਆਂ ਮਾਰਦੀਆਂ ਨੇ, ਤੇ ਜਦੋਂ ਸੀਟੀਆਂ ਵੱਜਦੀਆਂ ਨੇ ਤੇ ਉਹ ਜਿਹੜੇ ਲੋਕ ਬੈਠੇ ਨੇ, ਜਿਵੇਂ ਰਾਮਲੀਲਾ ਦੇ ਵਿੱਚ ਕੋਈ ਪਰਿਵਾਰ ਵੀ ਦੇਖੇ ਨੇ, ਉਹਨਾਂ ਨੇ ਦੇਖਣੀ ਬੰਦ ਕਰਤੀ, ਉਹ ਕਹਿੰਦੇ ਅਸੀਂ ਕਿਉਂ ਦੇਖਣ ਜਾਈਏ, ਉੱਥੇ ਸੀਟੀਆਂ ਵੱਜਦੀਆਂ ਜਾਂ ਮਜ਼ਾਕ ਬਣਦਾ। ਫਿਰ ਲੱਗਦਾ ਨਹੀਂ ਕਿਤੇ ਪ੍ਰਸ਼ਾਸਨ ਦੀ ਵੀ ਕੋਈ ਜ਼ਿੰਮੇਵਾਰੀ ਹੈਗੀ ਆ ਕਿ ਜਿਹੜੀ ਹੁੱਲੜਬਾਜ਼ੀ ਰਾਤ ਨੂੰ ਉੱਥੇ ਹੁੰਦੀ ਹੈ ਤੇ ਉਹਦੇ ਉੱਤੇ ਵੀ ਠੱਲ ਪਾਈ ਜਾ ਸਕੇ?
ਤੁਸੀਂ ਇਹ ਦੱਸੋ ਵੀ ਸੀਟੀਆਂ ਵੱਜਦੀਆਂ ਕਿਉਂ? ਸੀਟੀਆਂ ਵੱਜਣ ਦਾ ਇੱਕੋ ਕਾਰਨ ਹੈ, ਜਦੋਂ ਅਸੀਂ ਅਸ਼ਲੀਲ ਅਸ਼ਲੀਲ dance, ਅਸ਼ਲੀਲ ਉੱਥੇ ਚੀਜ਼ਾਂ ਦਿਖਾਵਾਂਗੇ, ਗਾਣੇ ਹਿੰਦੀ ਲਾਵਾਂਗੇ ਤੇ ਸੀਟੀਆਂ dance ਤੇ ਵੱਜਣਗੇ ਕਿਉਂ ਨਹੀਂ? ਤੁਸੀਂ ਪਹਿਲਾਂ ਇਹ ਦੱਸੋ ਵੀ ਜਦੋਂ ਮਰਿਆਦਾ ਦੇ ਵਿੱਚ ਰਹਿ ਕੇ ਤੁਸੀਂ ਗੱਲ ਕੀਤੀ ਸੀ ਪੁਰਾਣੀ ਰਮਾਇਣ ਦੀ, ਜਿਹੜੀ ਦਇਆਨੰਦ ਸਾਗਰ ਜੀ ਨੇ ਬਣਾਈ ਸੀ, ਉਸ ਰਮਾਇਣ ਨੂੰ ਲੋਕੀ ਸਿਰ ਢੱਕ ਕੇ ਟੀਵੀ ਅੱਗੇ ਬੈਠਦੇ ਸੀ।
ਹੂੰ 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 ਅੱਜ ਵੀ ਅਰੁਣ ਗੋਵਿਲ ਦੱਸਦੇ ਨੇ ਜਦੋਂ ਏਅਰਪੋਰਟ ਤੇ ਜਾਂਦੇ ਆ ਲੋਕ ਮੱਥੇ ਟੇਕਣੇ ਸ਼ੁਰੂ ਹੋ ਜਾਂਦੇ ਆ।
ਬਿਲਕੁਲ ਮੱਥੇ ਟੇਕ, ਜਿਨ੍ਹਾਂ ਨੇ ਉੱਥੇ ਰੋਲ ਕੀਤਾ ਸੀ ਉਸ ਰਮਾਇਣ 'ਚ, ਉਹਨਾਂ ਨੂੰ ਰਾਮ ਮੰਦਿਰ ਜਦੋਂ ਬਣਿਆ ਉੱਥੇ ਸੱਦਿਆ ਗਿਆ। ਅੱਜ ਲੋਕ ਉਹਨਾਂ ਨੂੰ ਮੱਥਾ ਟੇਕਦੇ ਨੇ। ਉਹ ਮਰਿਆਦਾ 'ਚ ਸੀ, ਮਰਿਆਦਾ ਦੇ ਕਾਰਨ ਉਹਨਾਂ ਨੂੰ ਰਾਮ ਮੰਦਿਰ ਦਾ ਇਨਵੀਟੇਸ਼ਨ ਦਿੱਤਾ ਗਿਆ। ਤੇ ਲੋਕ ਜਦੋਂ ਟੀਵੀ ਅੱਗੇ ਬੈਠਦੇ ਸੀ, ਆਪਣੇ ਮੰਮੀ ਪਾਪਾ ਨੂੰ ਪੁੱਛਿਓ ਵੀ ਉਹ ਲੋਕ ਜਦੋਂ ਟੀਵੀ ਉੱਤੇ ਉਹ ਰਮਾਇਣ ਦੇਖਦੇ ਸੀ ਤੇ ਸਿਰ ਤੇ ਰੱਖਦੇ ਸੀ ਆਪਣੇ ਬਿਲਕੁਲ ਕੋਈ ਕੱਪੜਾ ਵੀ ਨੰਗੇ ਸਿਰੋਂ ਵੇਖਣੀ ਨਹੀਂ, ਉਹ ਸੀ ਮਰਿਆਦਾ।
ਹੂੰ ਹੂੰ ਕਹਿੰਦੇ ਟੀਵੀਆਂ ਦੇ ਵਿੱਚੋਂ ਆਰਤੀ ਕਰਨ ਲੱਗ ਪੈਂਦੇ ਸੀਗੇ, ਟੀਵੀਆਂ ਦੇ ਵਿੱਚ ਆਰਤੀਆਂ ਹੁੰਦੀਆਂ ਸੀ।
ਬਿਲਕੁਲ ਬਿਲਕੁਲ ਸਹੀ ਗੱਲ। ਪਰ ਲੋਕ ਉਹ ਨੇ, ਪਰ ਸਾਡੇ ਜਿਹੜੇ ਰਾਮਲੀਲਾ ਕਲੱਬ ਨੇ ਨਾ, ਇਹਨਾਂ ਨੇ ਬਣਾ ਲਿਆ ਮਜ਼ਾਕ ਭੀੜ ਇਕੱਠੀ ਕਰਨ ਦਾ।
ਹੂੰ ਪਰ ਇਹ ਕੀ ਹੈ ਜਦੋਂ ਸੀਤਾ ਮਾਤਾ ਜੀ ਬੈਠੇ ਨੇ ਉੱਥੇ ਬਨਵਾਸ ਦੇ ਵਿੱਚ, ਜੰਗਲ ਦੇ ਵਿੱਚ ਰਾਮ ਜੀ ਬੈਠੇ ਨੇ, ਸੂਰਨਖਾ ਆਉਂਦੀ ਹੈ, ਸਾਤ ਸਮੁੰਦਰ ਪਾਰ ਤੇਰੇ ਪਿੱਛੇ ਪਿੱਛੇ ਆ ਗਈ, ਇਹ ਚੋਲੀ ਕੇ ਪਿੱਛੇ, ਇਹ ਗਾਣੇ ਇਹ ਕਿੱਥੇ ਲਿਖਿਆ ਹੈ, ਦਰਜ ਕਿੱਥੇ ਹੈ?
ਬਿਲਕੁਲ। ਵੇਖੋ ਪੱਤਰਕਾਰ ਸਾਹਿਬ, ਪਿਛਲੀ video ਜਿਹੜੀ ਤੁਸੀਂ ਇੱਕ ਗਾਣਾ ਬੋਲਿਆ ਸਾਤ ਸਮੁੰਦਰ ਪਾਰ, ਇਹ ਪਰਚਾ ਉਸ ਤੇ ਦਰਜ ਹੋਇਆ ਜੇ, ਇਹ ਪਰਚਾ ਉਹਦੇ ਤੇ ਦਰਜ ਹੋਇਆ ਜੇ।
ਹੂੰ ਅੱਛਾ ਜੀ, ਅੱਛਾ ਜੀ,
ਉਹ ਸੱਤ ਸਮੁੰਦਰ ਤੇ ਕੋਈ ਗਿਆ ਨਹੀਂ, ਇਹ ਜ਼ਰੂਰ ਚਲ ਗਿਆ ਹੋਣਾ।
ਅੱਛਾ ਜੀ,
ਇਹਦੇ ਵਿੱਚ ਮੇਰੇ ਖਿਆਲ ਨਾਲ ਸੱਤ ਬੰਦੇ ਆ ਜੀ, ਜਿਨ੍ਹਾਂ ਨੂੰ ਕਾਨੂੰਨ ਦੇ ਤਰੀਕੇ ਨਾਲ ਪਰਚਾ ਦਰਜ ਕਰਕੇ ਹਜੇ ਤੱਕ ਉਹ ਹਾਈ ਕੋਰਟ ਦੇ ਚੱਕਰ ਕੱਟ ਰਹੇ ਨੇ, ਹਾਈ ਕੋਰਟ ਦੇ ਚੱਕਰ ਕੱਟ ਰਹੇ ਨੇ।
ਅੱਛਾ ਜੀ।
ਇਹ ਕੋਈ ਰਾਜੀਨਾਮੇ ਨਹੀਂ ਹੋਏ, ਇਹ ਵਿਕਿਆ ਹੋਇਆ ਸਮਾਜ ਨਹੀਂ ਗਾ ਵੀ ਤੁਸੀਂ ਕਹੋ ਵੀ ਇਹ ਕਹਿੰਦੇ ਵੀ ਇਹ ਵਿਕਿਆ ਹੋਇਆ ਸਮਾਜ ਆ। ਦੇਖੋ ਜਿਹੜੇ ਸਟੈਂਡ ਲੈਂਦੇ ਲੈਂਦੇ ਆ, ਅਸੀਂ ਸਟੈਂਡ ਲੈਂਦੇ ਆ। ਭਗਵਾ ਸੇਨਾ ਸੰਗਠਨ ਨਾ ਕਦੀ ਵਿਕਿਆ, ਨਾ ਮੇਰੇ ਜਾਣ ਤੋਂ ਬਾਅਦ ਵਿਕੂ। ਇਹ ਸਟੈਂਡ ਕਰੂ ਆਪਣੀ ਪੂਰਾ। ਦੂਸਰੀ ਗੱਲ, ਆ ਜਿਹੜੇ ਗਾਣੇ ਲਾਉਂਦੇ ਆ ਨਾ, ਆ ਆਪਣੇ ਘਰੇ ਘੁਰੇ ਸੁਣ ਲਓ। ਤੇ ਦੂਸਰੀ ਗੱਲ, ਭੀੜ ਇਕੱਠੀ ਕਰਨੀ ਆ ਤੁਸੀਂ ਮਰਿਆਦਾ 'ਚ ਕਰੋ। ਲੋਕ ਆਪਣੇ ਛੋਟੇ ਛੋਟੇ ਬੱਚੇ, ਆਪਣੇ ਛੋਟੇ ਛੋਟੇ ਬੱਚੇ ਤੋਂ ਨਾਲ ਧੀਆਂ ਭੈਣਾਂ ਨੂੰ ਲੈ ਕੇ ਆਉਂਦੇ ਆ, ਉੱਥੋਂ ਕੀ ਸਿੱਖ ਕੇ ਜਾਣਗੇ? ਤੁਸੀਂ ਸਿਖਾਉਣ ਲਈ ਉਹ ਰਾਮਲੀਲਾ ਦਿਖਾ ਰਹੇ ਹੋ ਵੀ ਮਰਿਆਦਾ ਪੁਰਸ਼ੋਤਮ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਦੀ ਮਾਤਾ, ਉਹਨਾਂ ਦੇ ਪਿਤਾ ਜੀ ਦਾ, ਉਹਨਾਂ ਜੀ ਦੀ ਪਤਨੀ ਦਾ, ਭਰਾ ਦਾ ਕੀ ਸਥਾਨ ਸੀ। ਉਹ ਜਿਹੜੀ ਮਰਿਆਦਾ ਪੁਰਸ਼ੋਤਮ ਇੱਕ ਰਮਾਇਣ ਜਿਹੜੀ ਉਹ ਪ੍ਰੋਪਰ ਇੱਕ ਜ਼ਿੰਦਗੀ ਨੂੰ ਦਰਸਾਉਂਦੀ ਆ, ਜਿਹੜਾ ਬੰਦਾ ਉਹਨੂੰ ਫੋਲੋ ਕਰ ਲੇ।
ਆਪਣੇ ਪਿਓ ਦੇ ਇੱਕ ਬੋਲ ਤੇ ਚੌਦਾਂ ਸਾਲ ਦਾ ਵਨਵਾਸ ਕੱਟਣਾ ਤੇ ਅੱਜ ਅੱਜ ਦੇ ਸਮੇਂ ਕਿੱਥੇ ਆ ਉਹ?
ਬਿਲਕੁਲ ਬਿਲਕੁਲ ਬਿਲਕੁਲ। ਉਹਨਾਂ ਨੇ ਤਾਂ ਕੱਟਿਆ ਕੱਟਿਆ, ਨਾਲ ਪਰਿਵਾਰ ਨੇ ਕੱਟਿਆ।
ਬਿਲਕੁਲ।
ਸਭ ਤੋਂ ਵੱਡੀ ਗੱਲ, ਜੇ ਆਪਾਂ ਇਹਨਾਂ ਚੀਜ਼ਾਂ ਨੂੰ ਫੋਲੋ ਕਰੀਏ ਨਾ ਤੇ ਜ਼ਿੰਦਗੀ ਦੇ ਵਿੱਚ ਅਸੀਂ ਕਦੇ ਵੀ ਨਸ਼ੇ ਦੇ ਵੱਲ, ਕਿਸੇ ਚੀਜ਼ ਵੱਲ ਨਹੀਂ ਜਾਵਾਂਗੇ। ਪਰ ਤੁਸੀਂ ਜਿਹੜੀ ਰਾਮਲੀਲਾ ਦੇ ਵਿੱਚ ਭੀੜ ਇਕੱਠੀ ਕਰਨੀ ਇਹ ਕੰਮ ਕਰਦੇ ਹੋ ਨਾ, ਇਹ ਬੰਦ ਕਰ ਦਿਓ, ਨਹੀਂ ਤੇ ਇਸ ਵਾਰ, ਪਿਛਲੀ ਵਾਰ ਦੋ ਹੋਏ ਸੀ, ਇਸ ਵਾਰ ਵੀਹ ਪੱਚੀ ਹੋਣਗੇ, ਕਿਉਂਕਿ ਸਾਡੀ ਟੀਮ ਹੋਰ ਸਟਰੋਂਗ ਹੋ ਗਈ ਹੈ। ਅਸੀਂ
ਲੱਗਦਾ ਨਹੀਂ ਹੈ ਪਰ ਡਰ ਦਾ ਮਾਹੌਲ ਪੈਦਾ ਹੋ ਜਾਏਗਾ ਫਿਰ, ਜਿਹੜੇ ਲੋਕ ਕਰਦੇ ਨੇ ਉਹ ਕਹਿਣਗੇ ਯਾਰ ਕੁਝ ਵੀ ਨਾ ਕਰੀਏ, ਇਦਾਂ ਦਾ ਕੋਈ ਵੀ ਮੁੱਦਾ ਭਖ ਲੈਣਗੇ ਵਿੱਚ ਫਿਰ।
ਮੈਂ ਜੀ ਕਹਿ ਰਿਹਾ ਜੀ, ਤਨ ਮਨ ਧਨ ਦੇ ਨਾਲ ਆ।
ਅੱਛਾ ਜੀ।
ਤੁਸੀਂ ਸਾਡੇ ਕੋਲ ਤਨ ਮਨ ਧਨ ਲੈ ਲਓ, ਮਰਿਆਦਾ 'ਚ ਕਰੋ।
ਹਾਂ
ਦੇਖੋ, ਬੰਦ ਕਰਾਉਣਾ ਮੇਰਾ ਮਕਸਦ ਨਹੀਂ, ਮੇਰਾ ਮਕਸਦ ਹੈ ਇਹਨੂੰ ਬਿਲਕੁਲ ਠੀਕ ਤਰੀਕੇ ਨਾਲ ਚਲਾਉਣਾ।
ਹੂੰ
ਦੇਖੋ, ਅਸ਼ਲੀਲਤਾ ਨਾਲ ਵਿਖਾਈਏ ਉਹ ਚੀਜ਼ ਤੇ ਬੰਦ ਹੋਣੀ ਚਾਹੀਦੀ ਹੈ, ਅਸ਼ਲੀਲਤਾ ਨਾਲ ਵਿਖਾਈਏ ਬੰਦ ਹੋਣੀ ਚਾਹੀਦੀ ਆ। ਮੈਂ ਤੁਹਾਨੂੰ ਕਈ ਕਲੱਬ ਦਿਖਾ ਦਿੰਦਾ ਵਾ, ਉਹ ਲੋਕ ਮੇਰੇ ਨਾਲ ਮੀਟਿੰਗਾਂ ਕਰ ਰਹੇ ਨੇ, ਮੇਰੇ ਨਾਲ ਬੈਠ ਰਹੇ ਨੇ, ਮੈਨੂੰ ਕਹਿ ਰਹੇ ਆ। ਦੇਖੋ, ਅਸੀਂ ਬਹੁਤੇ ਗਿਆਨਵਾਦੀ ਨਹੀਂ, ਅਸੀਂ ਆਪਣੇ ਸੰਤ ਸਮਾਜ ਨੂੰ ਪੁੱਛੀਦਾ ਇੱਥੇ ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ। ਦੇਖੋ, ਅੱਜ ਧਰਮ ਕਿਸ ਰਾਹ 'ਚ ਜਾ ਰਿਹਾ ਹਿੰਦੂ ਸਮਾਜ, ਇਹ ਸਾਨੂੰ ਦੇਖਣਾ ਪਏਗਾ। ਸਾਡੇ ਬੱਚੇ, ਸਾਡੀਆਂ ਧੀਆਂ, ਸਾਡੀਆਂ ਭੈਣਾਂ ਰਾਮਲੀਲਾ ਦੇਖ ਕੇ ਇੱਕ ਸੇਧ ਲੈਣ। ਜੇਕਰ ਉਹ ਸੇਧ ਨਹੀਂ ਲੈ ਸਕਦੇ ਤੇ ਫਿਰ ਇਦਾਂ ਦੀਆਂ ਰਾਮਲੀਲਾ ਦੀ ਕੋਈ ਜ਼ਰੂਰਤ ਨਹੀਂ ਸਾਨੂੰ। ਇਦਾਂ ਦੀਆਂ ਰਾਮਲੀਲਾ ਦੀ ਦੇਖੋ, ਕੋਈ ਡਰਾਮਾ ਨਹੀਂ ਦਿਖਾ ਰਹੇ, ਅਸੀਂ ਰਾਮਲੀਲਾ ਦਿਖਾ ਰਹੇ ਹਾਂ, ਪਰ ਮਰਿਆਦਾ ਪੁਰਸ਼ੋਤਮ ਪ੍ਰਭੂ ਸ਼੍ਰੀ ਰਾਮ ਜੀ ਦੀ ਜ਼ਿੰਦਗੀ ਦੀ ਪੂਰੀ ਇੱਕ ਕਿਤਾਬ ਆ, ਜਿਹਦੇ ਵਿੱਚ ਕਈ ਸਿੱਖਿਆਵਾਂ ਨੇ ਜਿਹੜੀਆਂ ਤੁਸੀਂ ਸਿੱਖਣੀਆਂ ਹੈ। ਤੇ ਫਿਰ ਤੁਹਾਨੂੰ ਡਰਨ ਦੀ ਜ਼ਰੂਰਤ ਨਹੀਂ, ਤੁਸੀਂ ਕਰੋ ਮਰਿਆਦਾ ਦੇ ਨਾਲ। ਜਿੱਥੇ ਕੋਈ ਪ੍ਰੋਬਲਮ ਹੁੰਦੀ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਖੜੇ।
ਪਰ ਰਾਸ਼ਟਰੀ ਭਗਵਾ ਸੈਨਾ ਹੈ ਕੀ? ਕਿਉਂਕਿ ਸ਼ਿਵ ਸੈਨਾ ਅਸੀਂ ਸੁਣਦੇ ਹਾਂ, ਅੱਜ ਸ਼ਿਵ ਸੈਨਾ ਬੜੇ ਵੱਖ-ਵੱਖ ਰੂਪਾਂ ਦੇ ਵਿੱਚ ਵੰਡੀ ਗਈ ਹੈ, ਕਿਸੇ ਕੋਲ ਕੋਈ ਧੜਾ, ਕਿਸੇ ਕੋਲ ਕੋਈ ਧੜਾ। ਲੋਕ ਕਹਿੰਦੇ ਨੇ ਕਿ ਸ਼ਿਵ ਸੈਨਾ ਸਭ ਨੇ ਆਪਣੀਆਂ ਬਣਾਈਆਂ ਨੇ ਕਿ ਦੋ ਚਾਰ ਗਲਤ ਕਮੈਂਟ ਕਰੋ, ਕੋਈ ਬਿਆਨ ਦਿਓ, ਕਿਸੇ ਧਰਮ ਦੇ ਖਿਲਾਫ ਬੋਲੋ ਤੇ ਸਿਕਿਉਰਿਟੀਆਂ ਲੈ ਕੇ ਆਪਣੀ ਵਾਹਵਾਹੀ ਕਰ ਲਓ। ਲੇਕਿਨ ਭਗਵਾ ਸੈਨਾ ਕੀ ਹੈ?
ਭਗਵਾ ਸੇਨਾ ਦਾ ਪੂਰਾ ਨਾਮ ਹੈ ਜੀ ਰਾਸ਼ਟਰੀ ਭਗਵਾ ਸੇਨਾ ਸੰਗਠਨ, ਜਿਹੜੀ ਛੇ ਸਟੇਟਾਂ 'ਚ ਇਸ ਵੇਲੇ ਚੱਲ ਰਹੀ ਹੈ। ਇਹ ਉਹ ਸੰਗਠਨ ਹੈ ਜਿਹਨੇ ਪਿਛਲੇ ਸਾਲ ਗਊ ਤਸਕਰ ਤੋਂ ਲੈ ਕੇ ਰਾਮਲੀਲਾ ਦੇ ਉੱਤੇ ਜਿਹੜੀ ਬੇਅਦਬੀ ਹੋਈ, ਸਤਾਰਾਂ ਪਰਚੇ ਦਰਜ ਕਰਾਏ ਆ। ਠੀਕ ਹੈ ਜੀ, ਛੇ ਸਟੇਟਾਂ 'ਚ ਪੰਜਾਬ ਦੇ ਮੰਦਰਾਂ ਦੀ ਲੜਾਈ ਅਸੀਂ ਲੜੀ। ਅੱਜ ਮੈਂ ਤਰਨਤਾਰਨ ਖੜਾ, ਇੱਥੋਂ ਦੇ ਮੰਦਰ ਦੀ ਤੁਹਾਨੂੰ ਵੀ ਪਤਾ ਅਸੀਂ ਲੜਾਈ ਲੜੀ। ਫਿਰ ਅਸੀਂ ਕੱਥੂ ਨੰਗਲ ਜਿਹੜਾ ਮੰਦਰ ਮਾਤਾ ਚਮੁੰਡਾ ਦੇਵੀ ਦਾ ਇਤਿਹਾਸਿਕ ਮੰਦਰ, ਬਟਾਲਾ ਮੰਦਰ, ਗਿਣਤੀ ਨਹੀਂ ਗਿਣਾ ਸਕਦਾ। ਇਹ ਭਗਵਾ ਸੇਨਾ ਸੰਗਠਨ ਗਊ ਸੇਵਾ ਕਰਨ ਵਾਲਾ ਸੰਗਠਨ ਆ। ਸਾਡੀਆਂ ਗਊ ਸੇਨਾ ਯੂਨਿਟਾਂ ਚੱਲਦੀਆਂ। ਇਹ ਸੰਗਠਨ ਹਿੰਦੂ ਸਮਾਜ ਨੂੰ ਬਿਲਕੁਲ ਸਮਰਪਿਤ ਆ।
ਇਹ ਸਿੰਧੂ ਸਮਾਜ ਦਾ ਸਮਾਨ
ਤੁਸੀਂ ਇੱਥੇ ਤੁਸੀਂ ਇੱਥੇ ਗਊ ਦਾ ਜ਼ਿਕਰ ਕੀਤਾ। ਤੁਸੀਂ ਹੁਣ ਬੀਤੇ ਦਿਨੀ ਆਪਾਂ ਦੇਖਿਆ ਗਣੇਸ਼ ਗਣੇਸ਼ ਵਿਸਰਜਨ ਚੱਲ ਰਹੇ ਨੇ, ਤੁਸੀਂ ਉਦੋਂ ਵੀ ਲੈ ਕੇ ਲਾਈਵ ਹੋਏ, ਬੜੀ ਕੰਟਰੋਵਰਸੀ ਚੱਲੀ ਹੈ ਕਿ ਜਿਹੜੇ ਗਣੇਸ਼ ਵਿਸਰਜਨ ਕਰ ਰਹੇ ਨੇ ਕਿਸੇ ਵੀ ਨਹਿਰ ਦੇ ਵਿੱਚ ਜਾ ਕੇ ਕਚਰੇ ਦੇ ਵਿੱਚ ਗਣੇਸ਼ ਜੀ ਨੂੰ ਉੱਥੇ ਵਿਸਰਜਿਤ ਕਰ ਦਿੰਦੇ ਨੇ, ਕਿਤੇ ਪਾਣੀ ਦੇ ਵਿੱਚ ਕਰ ਦਿੰਦੇ ਨੇ, ਖੰਡਿਤ ਹੋ ਜਾਂਦੇ ਨੇ ਉਹ, ਤੇ ਫਿਰ ਅਸੀਂ ਘਰ ਦੇ ਵਿੱਚ ਪੂਜਦੇ ਵੀ ਹਾਂ। ਦੂਜੇ ਪਾਸੇ ਅਸੀਂ ਗਊ ਨੂੰ ਮਾਂ ਦਾ ਦਰਜਾ ਦਿੰਦੇ ਹਾਂ। ਅਸੀਂ ਮਾਂ ਦਾ ਅਸੀਂ ਛੇ ਮਹੀਨੇ ਦੁੱਧ ਪੀਂਦੇ ਹਾਂ ਤੇ ਸਾਰੀ ਉਮਰ ਕਰਜ਼ ਗਿਣਦੇ ਹਾਂ, ਲੇਕਿਨ ਜਿਸ ਗਊ ਦਾ ਅਸੀਂ ਦੁੱਧ ਮਰਨ ਤੱਕ ਪੀਂਦੇ ਹਾਂ, ਉਹਦਾ ਇਸ਼ਨਾਨ ਵੀ ਸਾਡਾ ਆਖਰੀ ਉਹਦੇ ਨਾਲ ਹੁੰਦਾ, ਉਹਨੂੰ ਮਾਂ ਦਾ ਦਰਜਾ ਨਹੀਂ ਦਿੱਤਾ ਜਾਂਦਾ। ਇਹਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ?
ਬਿਲਕੁਲ ਮਾਂ ਦਾ ਦਰਜਾ ਦਿੱਤਾ ਜਾਂਦਾ। ਜਦੋਂ ਬੱਚਾ ਪਹਿਲੀ ਵਾਰੀ ਜੰਮਦਾ, ਉਹਨੂੰ ਗਊ ਮਾਤਾ ਦਾ ਦੁੱਧ ਪਿਆਇਆ ਜਾਂਦਾ।
ਹੂੰ ਹੂੰ
ਜਦੋਂ ਦੁਨੀਆ ਤੋਂ ਬੰਦਾ ਜਾਂਦਾ, ਉਹਦੀ ਮੜੀ ਤੱਕ ਗਊ ਮਾਤਾ ਦਾ ਲੇਪ ਕੀਤਾ ਜਾਂਦਾ ਹੈ। ਬਿਲਕੁਲ ਸੱਚ ਗੱਲ ਹੈ ਤੁਹਾਡੀ। ਦੇਖੋ, ਗਊ ਸੇਵਕ ਤੇ ਅਸੀਂ ਹੈਗੇ ਹੈਗੇ ਆ, ਜਿੱਥੋਂ ਤੱਕ ਸਾਡਾ ਸੱਤ ਪੈਂਦਾ ਸੀ ਕਰ ਰਹੇ ਆ, ਪਰ ਸਰਕਾਰਾਂ ਬਿਲਕੁਲ ਚੁੱਪ ਨੇ ਇਸ ਚੀਜ਼ ਤੇ, ਬਿਲਕੁਲ ਮੌਨ ਨੇ। ਦੂਸਰੀ ਗੱਲ, ਜਿਹੜੇ ਸਾਡੇ ਜ਼ਿਮੀਂਦਾਰ ਭਰਾ ਨੇ, ਇਹ ਲੋਕ ਜਦੋਂ ਗਊਆਂ ਦੁੱਧ ਦੇਣੇ ਛੱਡ ਦਿੰਦੀਆਂ, ਇਹ ਸਾਡੇ ਸ਼ਹਿਰਾਂ ਵੱਲ ਤੋਰ ਦਿੰਦੇ ਆ। ਮੈਂ ਉਹਨਾਂ ਨੂੰ ਕਹੂੰਗਾ, ਸਰਕਾਰਾਂ ਨੂੰ ਇੱਦਾਂ ਦੀ ਪਾਲਿਸੀ ਸਬਸਿਡੀ ਲਿਆਉਣੀ ਚਾਹੀਦੀ ਆ ਵੀ ਗਊ ਮਾਤਾ ਜਿਸ ਘਰ ਦੇ ਵਿੱਚ ਹੈ, ਉਹਨੂੰ ਕੁਛ ਪੱਠੇ ਤੱਕ ਸਬਸਿਡੀ ਦੇ ਕੇ, ਜਿਹੜਾ ਉਹਦਾ ਖਾਣ ਪੀਣ ਆ ਉਹਨੂੰ ਦੇ ਕੇ ਇਹੋ ਜਿਹੀ ਪਾਲਿਸੀ ਲਿਆਵੇ, ਕਿਉਂਕਿ ਸਰਕਾਰਾਂ ਸਭ ਕੁਝ ਕਰ ਸਕਦੀਆਂ, ਸਰਕਾਰਾਂ ਜੇ ਕਰਨ ਜਾਵਾਂ। ਦੂਸਰੀ ਗੱਲ, ਤੁਸੀਂ ਗਣੇਸ਼ ਪੂਜਾ ਦੀ ਗੱਲ ਕੀਤੀ। ਤੁਸੀਂ ਆਪਣੇ ਘਰ ਗਣਪਤੀ ਬਾਪਾ ਮੋਰੀਆ ਨੂੰ ਤਾਂ ਲਿਆਉਂਦੇ ਹੋ, ਤੁਹਾਡੇ ਘਰ 'ਚ ਸੁੱਖ ਸਮਰਿੱਧੀ ਹੋਵੇ। ਪਰ ਮੈਂ ਕਹਿਣਾ ਚਾਹੁੰਦਾ ਉਹਨਾਂ ਲਾਹਨਤੀਆਂ ਲੋਕਾਂ ਨੂੰ ਵੀ ਜਦੋਂ ਜਾਣ ਦੀ ਵਾਰੀ ਆ, ਤੁਸੀਂ ਉਹਨਾਂ ਨੂੰ ਗੰਦੇ ਨਾਲੇ 'ਚ ਸੁੱਟ ਰਹੇ ਹੋ। ਮੇਰੇ ਕੋਲ ਕੁਛ video ਆਈਆਂ, ਮੈਂ ਉੱਤੇ ਲਾਈਵ ਹੀ ਹੋਇਆ। ਪਰ ਗੱਲ ਇਹ ਆ ਵੀ ਗੱਲ ਇਹ ਆ ਵੀ ਜਦੋਂ ਗਣਪਤੀ ਤੁਹਾਡੇ ਘਰ ਆਣਗੇ, ਗਣਪਤੀ ਤੁਹਾਡੇ ਬੱਚੇ ਨੂੰ ਆਸ਼ੀਰਵਾਦ ਦੇਣਗੇ, ਜੇ ਤੁਸੀਂ ਉਹਨਾਂ ਨੂੰ ਗੰਦੇ ਨਾਲੇ ਸੁੱਟਣਗੇ ਤੇ ਫਿਰ ਤੁਹਾਡੇ ਖਾਨਦਾਨ ਦਾ ਸਰਵਨਾਸ਼ ਹੋਣਾ ਪੱਕਾ ਹੈ। ਇਹ ਸਾਡੇ ਕੋਲ ਲਿਖਾ ਲਓ। ਜੇਕਰ ਮਰਿਆਦਾ ਦੇ ਵਿੱਚ ਰਹਿ ਕੇ ਸਾਫ਼ ਪਾਣੀ 'ਚ ਤੁਸੀਂ, ਜਿਹਦੇ ਵਿੱਚ ਪਾਣੀ ਚੱਲ ਰਿਹਾ ਹੈ, ਜਿਸ ਜਿਹੜਾ ਤੁਹਾਡਾ ਸਾਡਾ ਸਾਡਾ ਧਰਮ ਕਹਿੰਦਾ ਹੈ, ਉਹ ਤੁਸੀਂ ਜਾ ਕੇ ਵਿਸਰਜਨ ਕਰੋ। ਜੇਕਰ ਤੁਸੀਂ ਇਹ ਵਿਸਰਜਨ ਨਹੀਂ ਕਰਦੇ, ਫਿਰ ਤੁਸੀਂ ਪਾਪ ਦੇ ਭਾਗੀ ਹੋ, ਫਿਰ ਤੁਹਾਨੂੰ ਗਣਪਤੀ ਰੱਖਣ ਦਾ ਕੋਈ ਅਧਿਕਾਰ ਨਹੀਂ। ਅਸੀਂ ਅਗਲੀ ਵਾਰੀ ਇੱਥੇ ਵੀ ਸਖਤ ਕਦਮ ਲਿਆ ਰਹੇ ਹਾਂ।
ਦਰਿਆਵਾਂ ਦੇ ਕੰਢੇ ਮੂਰਤੀਆਂ ਰੱਖ ਦਿੰਦੇ ਨੇ ਜਿਹੜੀਆਂ ਖੰਡਿਤ ਹੋ ਜਾਣ, ਜਲ ਪ੍ਰਵਾਹ ਕਰਤੀਆਂ, ਗੰਦੇ ਨਹਿਰਾਂ ਦੇ ਕਿਨਾਰੇ ਆ ਜਾਂਦੀਆਂ ਨੇ, ਉਸ ਤੋਂ ਬਾਅਦ ਉੱਥੇ ਜਾਨਵਰ ਨਿਕਲਦੇ ਆ, ਉਹ ਜੋ ਮਰਜ਼ੀ ਗੰਦਗੀ, ਮੱਛਰ, ਸਾਰਾ ਕੁਝ ਉੱਥੇ ਹੁੰਦਾ। ਤੇ ਬੀਫ ਦੀ ਤੁਸੀਂ ਗੱਲ ਕੀਤੀ ਕਿ ਬੀਫ ਵਿਕ ਰਿਹਾ ਵਾ, ਕਈ ਜਗ੍ਹਾ ਕੇਸ ਇਹੋ ਜਿਹੇ ਸਾਹਮਣੇ ਆਏ, ਸਾਡੇ ਸਮਾਜ ਦੇ ਵਿੱਚੋਂ ਹੀ ਲੋਕ ਸੀ ਜਿਹੜੇ ਵੇਚਦੇ ਸੀਗੇ, ਜਿਹੜੇ ਖਾ ਰਹੇ ਸੀਗੇ। ਕੁਝ ਲੋਕ ਅਜਿਹੇ ਵੀ ਸੀਗੇ ਜਿਹੜੇ ਨਕਲੀ ਬੋਰਡ ਲਗਾ ਕੇ ਆਪਣੀ ਦੁਕਾਨਾਂ ਨਾਲ ਸ਼ਰਮਾ ਰੱਖਿਆ ਜਾਂ ਪੰਡਤ ਲਾਏ ਹੋਏ ਨੇ, ਲੇਕਿਨ ਅੰਦਰ ਹੋਰ ਕਿਸੇ ਕੌਮ ਦੇ ਲੋਕ ਸੀਗੇ, ਲੇਕਿਨ ਉਹ ਬੀਫ ਵਰਤਾ ਰਹੇ ਨੇ। ਪਰ ਲੱਗਦਾ ਨਹੀਂ ਹੈ ਕਿਤੇ ਨਾ ਕਿਤੇ ਸਰਕਾਰ ਨੂੰ ਇਹੋ ਜਿਹੇ ਰੂਲ ਕੱਢ ਦੇਣੇ ਚਾਹੀਦੇ ਹੈ ਕਿ ਪੱਕੇ ਤੌਰ ਤੇ ਅਜਿਹਾ ਬੈਨ ਹੋ ਜਾਵੇ ਕਿ ਜਿਹੜਾ ਵੇਚੇ ਉਸ ਨੂੰ ਅਜਿਹੀ ਸਜ਼ਾ ਦੇ ਦਿੱਤੀ ਜਾਵੇ ਕਿ ਉਸ ਤੋਂ ਬਾਅਦ ਜਿਹੜਾ ਦੂਸਰਾ ਵਿਅਕਤੀ ਕੋਈ ਇਹੋ ਜਿਹੀ ਹਿੰਮਤ ਹੀ ਨਾ ਕਰੇ?
ਗਊ ਮਾਤਾ ਦਾ ਮਾਸ ਪੰਜਾਬ 'ਚ ਪਹਿਲੀ ਗੱਲ ਬੰਦ ਆ, ਬਿਲਕੁਲ ਬੰਦ ਆ।
ਹੂੰ
ਉੱਲੇ ਛੱਪੇ ਜਿਹੜਾ ਜੋ ਕਰਦਾ ਉਹ ਬਿਲਕੁਲ ਕ੍ਰਾਈਮ ਹੈ।
ਹੂੰ
ਗਊ ਮਾਤਾ ਦਾ ਇਦਾਂ ਦਾ ਕੋਈ ਵੀ ਮਾਸ ਜਾਂ ਉਹਨਾਂ ਨੂੰ ਵੱਢਣ ਲਈ, ਦੇਖੋ ਜਿਹੜੇ ਆ ਪਰਚੇ ਦਰਜ ਨੇ, ਇਹ ਗਊ ਤਸਕਰਾਂ ਦੇ ਦਰਜ ਨੇ, ਐਕਟ ਲੱਗੇ ਨੇ ਇੱਥੇ। ਜਿਨ੍ਹਾਂ ਨੇ ਗਊ ਮਾਤਾ ਨੂੰ ਪ੍ਰਸੀਡ ਕੀਤਾ ਜਾਂ ਉਹਨਾਂ ਨੂੰ ਗਊ ਤਸਕਰੀ ਲੈ ਗਏ, ਬਿਲਕੁਲ ਉਹਨਾਂ ਦੇ ਖਿਲਾਫ ਮੁਹਿੰਮ ਚੱਲੂਆ, ਜਿਹੜੇ ਲੋਕ ਗਊ ਮਾਤਾ ਨੂੰ ਮਾਰਦੇ ਨੇ ਜਾਂ ਉਹਦੀ ਤਸਕਰੀ ਕਰਦੇ ਨੇ। ਦੂਸਰੀ ਗੱਲ, ਤੁਸੀਂ ਗੱਲ ਕਰਦੇ ਹੋ ਅੰਮ੍ਰਿਤਸਰ ਦੇ ਵਿੱਚ ਇੱਕ ਨਹਿਰ ਵਗਦੀ ਸੁਲਤਾਨਵਿੰਡ ਰੋਡ ਉੱਤੇ ਤਾਰਾਂ ਵਾਲੇ ਪੁਲ ਦੀ।
ਤਾਰਾਂ ਵਾਲੇ ਬੋਲਦੇ।
ਪਿਛਲੇ ਛੇ ਮਹੀਨੇ ਪਹਿਲਾਂ ਉਹ ਨਹਿਰ ਬਿਲਕੁਲ ਸੁੱਕੀ ਸੀ ਤੇ ਹਜ਼ਾਰਾਂ ਹੀ, ਇਹ ਵੀ ਸਾਡੇ ਸਮਾਜ ਦੀਆਂ, ਸਿੱਖ ਸਮਾਜ ਦੀਆਂ, ਹਿੰਦੂ ਸਮਾਜ ਦੇ ਦੇਵੀ ਦੇਵਤਿਆਂ ਦੀਆਂ, ਗੁਰੂ ਸਾਹਿਬ ਦੀਆਂ ਫੋਟੋਆਂ ਉਹਦੇ ਵਿੱਚ ਸੀ। ਮੈਂ ਡੀਸੀ ਸਾਹਿਬ ਨੂੰ ਕਹਿ ਕੇ ਖੁਦ ਉਹਨੂੰ ਸਾਫ਼ ਕਰਵਾ ਕੇ, ਇੱਕ ਸਾਡੇ ਨਾਮਧਾਰੀ ਸੰਪਰਦਾ ਹੈ, ਉਹਨਾਂ ਨੇ ਮਦਦ ਕੀਤੀ, ਉਹਨੂੰ ਸਾਫ਼ ਕੀਤਾ। ਅੱਜ ਉੱਥੇ ਸਾਫ਼ ਪਾਣੀ ਵਹਿ ਰਿਹਾ, ਉੱਥੇ ਕੈਮਰਿਆਂ ਦੀ ਪ੍ਰੋਸੀਡਿੰਗ ਚੱਲ ਰਹੀ ਹੈ। ਹੌਲੀ ਹੌਲੀ ਚੀਜ਼ਾਂ ਦਾ ਸੁਧਾਰ ਹੋ ਰਿਹਾ ਹੈ, ਪਰ ਜਿਹੜੇ ਲੋਕ ਆਪਣਾ ਵਿਚਾਰ ਬਣਾ ਚੁੱਕੇ ਨੇ ਕਿ ਅਸੀਂ ਬੇਅਦਬੀ ਕਰਨੀ ਆ, ਤੇ ਫਿਰ ਉਹ ਪਰਚੇ ਲਈ ਵੀ ਤਿਆਰ ਰਹਿਣ, ਕਾਨੂੰਨੀ ਕਾਰਵਾਈ ਲਈ ਵੀ ਤਿਆਰ ਰਹਿਣ, ਤੇ ਭਗਵਾ ਸੈਨਾ ਹਮੇਸ਼ਾ ਆਪਣੀ ਡਟ ਕੇ ਚੀਜ਼ ਤੇ ਪਹਿਰਾ ਦੇਗੀ।
ਸਿੱਖ ਸਮਾਜ ਦੀ ਤੁਸੀਂ ਗੱਲ ਕੀਤੀ, ਉੱਥੇ ਗੁਰੂ ਸਾਹਿਬ ਦੀਆਂ ਵੀ ਤਸਵੀਰਾਂ ਲੱਗੀਆਂ ਹੋਈਆਂ ਸੀਗੀਆਂ, ਉਹਨਾਂ ਦਾ ਕਿੰਨਾ ਕੁ ਸਾਥ ਹੈ ਤੁਹਾਡੇ ਨਾਲ? ਕਿਉਂਕਿ ਤੁਸੀਂ ਦੱਸਿਆ ਕਿ ਬੀਤੇ ਦਿਨੀ ਸਾਡੇ ਨਾਲ ਕੁਝ ਸਿੱਖ ਲੋਕ ਵੀ ਜਿਹੜੇ ਸਾਹਮਣੇ ਆਏ ਨੇ ਜੁੜਨ ਲਈ, ਤੇ ਕਿਸ ਤਰੀਕੇ ਦਾ ਸਾਥ ਉਹਨਾਂ ਦਾ?
ਦੇਖੋ ਜੀ, ਸਾਡਾ ਆਪਸੀ ਭਾਈਚਾਰਾ ਬਹੁਤ ਪੁਰਾਣਾ ਹੈ। ਸਿੱਖ ਸਮਾਜ, ਹਿੰਦੂ ਸਮਾਜ ਦਾ ਆਪਸੀ ਭਾਈਚਾਰਾ ਬਹੁਤ ਪੁਰਾਣਾ ਹੈ, ਨੌ ਮਾਸ ਦੇ ਰਿਸ਼ਤੇ ਸਾਡੇ ਆਪਸ ਦੇ। ਦੂਸਰੀ ਗੱਲ, ਜੇ ਤੁਸੀਂ ਸਾਥ ਦੀ ਗੱਲ ਕਰੋ, ਮੇਰੇ ਭਗਵਾ ਸੇਨਾ ਸੰਗਠਨ, ਰਾਸ਼ਟਰੀ ਭਗਵਾ ਸੇਨਾ ਸੰਗਠਨ ਦੇ ਵਿੱਚ ਸਿੱਖ ਵਿੰਗ ਆ, ਜਿਹ 'ਚ ਜ਼ਿਲ੍ਹਾ ਪ੍ਰਧਾਨ ਨੇ, ਤੁਹਾਨੂੰ ਅੱਜ ਵੀ ਮੈਂ ਤਸਵੀਰਾਂ ਦਿਖਾਈਆਂ, ਮੈਂ ਦੇ ਵੀ ਦਵਾਂਗਾ। ਸਾਡੇ ਵਿੱਚ ਸੰਧੂ ਨੇ, ਸਾਡੇ ਵਿੱਚ ਬਹੁਤ ਕਾਸਟਾਂ ਨੇ, ਜਿਹੜੇ ਲੋਕ ਸਾਡਾ ਬਿਲਕੁਲ ਸਾਥ ਦਿੰਦੇ ਨੇ। ਜਦੋਂ ਤੁਸੀਂ ਜਿਸ ਧਰਮ 'ਚ ਜੰਮੇ ਹੋ, ਮੈਂ ਹਮੇਸ਼ਾ ਕਹੂੰਗਾ ਉਸ ਧਰਮ ਦੇ ਪੱਕੇ ਹੋ, ਚਾਹੇ ਤੁਸੀਂ ਸਿੱਖ ਹੋ, ਚਾਹੇ ਤੁਸੀਂ ਹਿੰਦੂ ਹੋ, ਚਾਹੇ ਤੁਸੀਂ ਕਿਸੇ ਵੀ ਧਰਮ ਨਾਲ ਬਿਲੋਂਗ ਕਰਦੇ ਹੋ। ਜਿਸ ਪਰਮਾਤਮਾ ਨੇ ਤੁਹਾਨੂੰ ਬੜੀ ਵਧੀਆ ਤਰੀਕੇ ਦੇ ਨਾਲ ਉਸ ਸਮਾਜ 'ਚ ਪੈਦਾ ਕੀਤਾ, ਤੁਹਾਨੂੰ ਕਨਵਰਜਨ ਦੀ ਵੀ ਨਹੀਂ ਜ਼ਰੂਰਤ। ਜਿਸ ਧਰਮ 'ਚ ਜੰਮੇ ਹੋ, ਉਹਨੂੰ ਪੱਕੇ ਤੌਰ ਤੇ ਅੱਗੇ ਲੈ ਕੇ ਆਓ, ਉਹਨੂੰ ਬਿਲਕੁਲ ਮਰਿਆਦਾ ਦੇ ਨਾਲ ਮੰਨੋ ਤੇ ਆਪਣੇ ਧਰਮ ਨਾਲ ਡਟ ਕੇ ਖੜੇ ਰਹੋ, ਚਾਹੇ ਉਹ ਕੋਈ ਵੀ ਧਰਮ ਆ। ਅਸੀਂ ਇਸ ਗੱਲ ਦੀ ਬਿਲਕੁਲ ਹੋਕਾ ਵੀ ਮਾਰਿਆ ਤੇ ਨਾਅਰਾ ਵੀ ਮਾਰਦੇ ਇਸ ਗੱਲ ਦਾ।
ਅੰਮ੍ਰਿਤਸਰ ਦੇ ਵਿੱਚ ਲੰਗੂਰ ਮੇਲਾ ਕੱਢਿਆ ਜਾਂਦਾ ਵਾ, ਵੱਡੇ ਵੱਡੇ ਸਰੂਪ ਹਨੂਮਾਨ ਜੀ ਦੇ ਤਿਆਰ ਕੀਤੇ ਜਾਂਦੇ ਆ। ਕੁਝ ਅਜਿਹੇ ਸੀਨ ਵੀ ਹੁੰਦੇ ਆ ਜਿਹੜੇ ਕੋਈ ਇਹੋ ਜਿਹੀਆਂ ਹਾਲੀਵੁੱਡ ਦੀਆਂ ਫਿਲਮਾਂ ਦੇ ਵੱਲੋਂ ਲਿਆ ਕੇ ਬਾਣੇ ਤਿਆਰ ਕਰ ਦਿੱਤੇ ਜਾਂਦੇ ਆ। ਫਿਰ ਇਹ ਜਿਹੜੇ ਤੁਹਾਡੇ ਪਰਚੇ ਦੀ ਜਿਹੜੀ ਤੁਸੀਂ ਕਿਹਾ ਕਾਰਵਾਈ ਹੈ, ਉੱਥੇ ਵੀ ਚੱਲੇਗੀ?
ਦੇਖੋ ਜੀ, ਵਰਲਡ ਦਾ ਸਭ ਤੋਂ ਪ੍ਰਸਿੱਧ ਮੰਦਿਰ ਹਨੂਮਾਨ ਮੰਦਿਰ, ਸਾਡਾ ਸਿੱਧੀ ਪੀਠ ਮੰਦਿਰ, ਜਿਹੜਾ ਬਹੁਤ ਪੁਰਾਣਾ ਮੰਦਿਰ ਹੈ, ਉੱਥੇ ਇੱਕ ਪ੍ਰਥਾ ਚੱਲਦੀ ਆ ਵਾਨਰ ਸੇਨਾ ਬਣਾਉਣ ਦੀ, ਜਿਹਨੂੰ ਲੰਗੂਰ ਕਿਹਾ ਜਾਂਦਾ ਹੈ।
ਹੂੰ
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਥੋੜੇ ਦਿਨਾਂ ਬਾਅਦ ਉਹ ਸ਼ੁਰੂ ਆ, ਬਿਲਕੁਲ ਨਸ਼ਾ ਰਹਿਤ ਉਹ ਪ੍ਰੋਗਰਾਮ ਉਹ ਜਿਹੜਾ ਪ੍ਰੋਸੀਡ ਹੋਣਾ ਚਾਹੀਦਾ ਵਾ। ਦੂਸਰੀ ਗੱਲ, ਜਿਹੜੀ ਦੌੜ ਲੱਗੀ ਹੈ ਨਾ, ਦੌੜ ਲੱਗੀ, ਉੱਥੇ ਬਣੀਆਂ ਪਾਰਟੀਆਂ, ਇੱਕ ਤੋਂ ਇੱਕ ਪਾਰਟੀਆਂ, ਜਿਹੜੇ ਬਿਲਕੁਲ ਕੰਪੀਟੀਸ਼ਨ, ਧਰਮ ਕੋਈ ਕੰਪੀਟੀਸ਼ਨ ਨਹੀਂ ਹੈ।
ਕੰਪੀਟੀਸ਼ਨ ਚੱਲਦਾ। ਹੂੰ
ਤੁਸੀਂ ਧਰਮ ਨੂੰ ਬਣਾ ਲਿਆ ਕੰਪੀਟੀਸ਼ਨ, ਕੰਪੀਟੀਸ਼ਨ ਬਣਾਉਣਾ ਤੇ ਹੋਰ ਕਿਸੇ ਫੀਲਡ 'ਚ ਜਾਓ।
ਹੂੰ
ਬਿਲਕੁਲ ਬਖਸ਼ਿਆ ਨਹੀਂ ਜਾਏਗਾ ਜਿਹੜਾ ਬੰਦਾ ਕੰਪੀਟੀਸ਼ਨ ਵਿੱਚ ਆ ਕੇ ਬਿਲਕੁਲ ਉੱਥੇ ਹੁੱਲੜਬਾਜੀ ਜਾਂ ਤੇ ਕੋਈ ਨਸ਼ੇ ਦਾ ਸੇਵਨ ਕਰਦਾ ਫੜਿਆ ਗਿਆ। ਸਾਡੀਆਂ ਟੀਮਾਂ ਦਾ ਇਸ ਵਾਰ ਉਧਰ ਵੀ ਧਿਆਨ ਜੇ, ਅਸੀਂ ਦਸ ਟੀਮਾਂ ਉਸ ਦੇ ਵਿੱਚ ਲਗਾਈਆਂ ਜੇ ਤੇ ਪ੍ਰਸ਼ਾਸਨ ਦਾ ਸਾਥ ਵੀ ਮੰਗਿਆ ਜੇ। ਜਿਸ ਬੰਦੇ ਨੇ ਇੱਕ ਮਾੜੀ ਜਿਹੀ ਗਲਤੀ ਨਹੀਂ ਕੀਤੀ, ਕਿਉਂਕਿ ਜਿਹੜਾ ਇਹ ਲੰਗੂਰ ਬੰਦਾ ਇਹ ਬਹੁਤ ਵੱਡਾ ਮਰਿਆਦਾ ਦਾ ਕੰਮ ਹੈ, ਜ਼ਮੀਨ ਤੇ ਸੋਣਾ ਪੈਂਦਾ, ਲਸਣ ਪਿਆਜ਼ ਤੋਂ ਪਰਹੇਜ਼, ਬਹੁਤ ਜ਼ਿਆਦਾ ਪਰਹੇਜ਼ ਆ।
ਹੂੰ
ਇਹ ਮੰਨਤਾਂ ਬੜੀਆਂ ਵੱਡੀਆਂ ਚੀਜ਼ਾਂ ਨੇ, ਨੰਗੀ ਪੈਰ ਰਹਿਣਾ ਪੈਂਦਾ, ਪਰ ਵੱਡੇ ਤੋਂ ਵੱਡੇ ਸੋਹਣੇ ਤੋਂ ਸੋਹਣਾ ਚੋਲਾ ਸਮਾ ਕੇ ਤੁਸੀਂ ਪ੍ਰੋਗਰਾਮ ਕਰੋ। ਅਸੀਂ ਤਨ ਮਨ ਧਨ ਨਾਲ ਤੁਹਾਡੇ ਨਾਲ ਆ। ਜਿੱਥੇ ਬੇਅਦਬੀ ਹੁੰਦੀ ਆ ਉੱਥੇ ਅਸੀਂ ਆ ਕੇ ਪਰਚੇ ਦਰਜ ਕਰਾਵਾਂਗੇ। ਜੈ ਸ਼੍ਰੀ ਰਾਮ।
ਸੋ ਇਹ ਸਨ ਪੰਕਜ ਦਵੇਸਰ, ਨੈਸ਼ਨਲ ਪ੍ਰੈਜ਼ੀਡੈਂਟ ਨੇ ਰਾਸ਼ਟਰੀ ਭਗਵਾ ਸੈਨਾ ਦੇ, ਜਿਨ੍ਹਾਂ ਨੇ ਦਾਅਵਾ ਕਰ ਦਿੱਤਾ ਹੈ ਕਿ ਜੇਕਰ ਇਸ ਵਾਰ ਕੋਈ ਵਿਅਕਤੀ ਜਿਹੜਾ ਮਰਿਆਦਾ ਭੰਗ ਕਰਦਾ ਨਜ਼ਰ ਆਏਗਾ, ਜੇਕਰ ਕੋਈ ਵਿਅਕਤੀ ਰਾਮਲੀਲਾ ਦੇ ਵਿੱਚ ਕੋਈ ਅਜਿਹੇ ਜਿਹੇ ਅਸ਼ਲੀਲ ਸੀਨ ਦਿਖਾਏਗਾ ਜਾਂ ਕਿਸੇ ਵੀ ਤਰੀਕੇ ਦੇ ਜਿਹੜੇ ਲੰਗੂਰ ਮੇਲੇ ਦੇ ਵਿੱਚ ਇਹੋ ਜਿਹੇ ਸਰੂਪ ਤਿਆਰ ਕਰੇਗਾ ਜਿਹੜੇ ਸਾਡੇ ਕਿਰਦਾਰਾਂ ਦੇ ਨਾਲ, ਸਾਡੇ ਇਤਿਹਾਸ ਨਾਲ ਨਹੀਂ ਜੁੜਦੇ ਹੋਣਗੇ, ਉਹਨਾਂ ਖਿਲਾਫ ਪਰਚਾ ਦਰਜ ਕੀਤਾ ਜਾਵੇਗਾ। ਵੱਡੇ ਦਾਅਵੇ ਕਰ ਦਿੱਤੇ ਨੇ ਪੰਕਜ ਦਵੇਸਰ ਨੇ। ਹੁਣ ਦੇਖਣਾ ਹੋਵੇਗਾ ਕਿ ਜਿਹੜੀਆਂ ਗੱਲਾਂ ਇਹਨਾਂ ਨੇ ਕੀਤੀਆਂ ਨੇ ਇਹਦਾ ਕਿੰਨਾ ਕੁ ਅਸਰ ਦੇਖਣ ਨੂੰ ਮਿਲਦਾ ਹੈ ਤੇ ਜਿਹੜੇ ਸਮਾਜ ਦੇ ਵਿੱਚ ਸੰਸਥਾਵਾਂ ਜਿਹੜੀਆਂ ਰਾਮਲੀਲਾ ਕਰ ਰਹੀਆਂ ਨੇ ਉਹ ਇਸ ਨੂੰ ਲੈ ਕੇ ਕਿੰਨਾ ਕੁ ਸੁਚੇਤ ਹੁੰਦੀਆਂ ਨੇ। ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ, ਮੈਂ ਦਾਨਿਸ਼, ਕੈਮਰਾਮੈਨ ਗੁਰਜੋਤ ਦੇ ਨਾਲ। ਧੰਨਵਾਦ ਜੀ।